ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਜੇਕਰ ਇਮੀਗ੍ਰੇਸ਼ਨ ਸੰਬੰਧੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ, ਤੁਸੀਂ ਸਾਡੇ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, 6473667777, ਤੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ CIC immigration ਤੋਂ ਗੈਰੀ ਵਿਰਕ ਜੀ ਮੌਜੂਦ ਨੇ, ਜੇ ਤੁਹਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰੋਗੇ ਤਾਂ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ। ਤੇ ਇਸ ਦੇ ਨਾਲ ਹੀ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੂੰ ਕੰਜ਼ਰਵੇਟਿਵ ਐਮਪੀਜ਼ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਾਫੀ ਸਾਰੇ ਸਵਾਲ ਪੁੱਛੇ ਗਏ ਇਮੀਗ੍ਰੇਸ਼ਨ ਨੂੰ ਲੈ ਕੇ। ਕੀ ਸਵਾਲ ਪੁੱਛੇ ਗਏ, ਕੀ ਜਵਾਬ ਦਿੱਤੇ ਗਏ, ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ ਤੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਹਾਲ ਚਾਲ ਬਹੁਤ ਵਧੀਆ ਗੁਰਜੀਤ ਜੀ, ਤੁਸੀਂ ਦੱਸੋ ਕੀ ਮਾਹੌਲ ਚੱਲ ਰਿਹਾ?
ਬਿਲਕੁਲ, ਬਟ ਇਮੀਗ੍ਰੇਸ਼ਨ ਦਾ ਮਾਹੌਲ ਜਿਹੜਾ ਥੋੜਾ ਵਿਗੜਿਆ ਹੋਇਆ ਦੇਖਣ ਨੂੰ ਮਿਲ ਰਿਹਾ ਹੈ। ਹਾਲ ਹੀ ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਦੇ ਨਾਲ ਜੋ ਪ੍ਰੈਸ ਕਾਨਫਰੰਸ ਅੱਜ ਹੀ ਹੋਈ ਹੈ, ਕੰਜ਼ਰਵੇਟਿਵ ਐਮਪੀਜ਼ ਦੇ ਵੱਲੋਂ ਬਹੁਤ ਤਿੱਖੇ ਤਿੱਖੇ ਸਵਾਲ ਪੁੱਛੇ ਗਏ, ਜਿਨ੍ਹਾਂ ਦੇ ਮੰਤਰੀ ਕੋਲ ਜਵਾਬ ਹੀ ਨਹੀਂ ਆਏ ਹੈਗੇ। ਉਹਨਾਂ ਨੂੰ ਖੁਦ ਹੀ ਨਹੀਂ ਪਤਾ ਕਿ ਇਮੀਗ੍ਰੇਸ਼ਨ ਸਿਸਟਮ ਨੂੰ ਕੰਟਰੋਲ ਕਿਵੇਂ ਕਰਨਾ। ਤਾਂ ਤੁਸੀਂ ਇਹ ਤੇ ਕੀ ਕਹਿਣਾ ਚਾਹੋਗੇ ਕਿ ਕਿਉਂ ਉਹਨਾਂ ਦੇ ਕੋਲ ਜਵਾਬ ਨਹੀਂ ਹੈਗੇ ਇਸ ਸਮੇਂ?
ਬਿਲਕੁਲ ਗੁਰਜੀਤ, ਜਿਹੜੀ ਤੁਸੀਂ ਗੱਲ ਕਹੀ ਹੈ ਇੰਟਰਵਿਊ ਦੀ, ਮਾਰਕ ਮਿਲਰ ਸਾਹਿਬ ਦੀ ਇੰਟਰਵਿਊ ਹੋਈ ਹੈ ਔਰ ਇੱਕ ਇੰਟਰਨਲ ਮੀਟਿੰਗ ਸੀਗੀ, ਐਮਪੀ ਸੀਗੇ ਕੰਜ਼ਰਵੇਟਿਵ ਪਾਰਟੀ ਦੇ, ਇੱਧਰੋਂ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੂੰ ਕੁਐਸਚਨ ਸੀਗੇ ਕਾਫੀ ਜ਼ਿਆਦਾ। ਤਾਂ ਬਿਲਕੁਲ ਸਭ ਤੋਂ ਪਹਿਲੀ ਗੱਲ ਇਹ ਕਿ ਜਿਹੜਾ 2015 ਤੋਂ ਜਦੋਂ ਤੋਂ ਲਿਬਰਲ ਸਰਕਾਰ ਆਈ ਹੈ ਪਾਵਰ ਦੇ ਵਿੱਚ, 2024 ਖਤਮ ਹੋਣ ਵਾਲਾ ਹੋ ਗਿਆ, ਤਾਂ ਇਹਨਾਂ 9 ਸਾਲਾਂ ਦੇ ਵਿੱਚ ਜਿਹੜਾ ਵੀ ਇਮੀਗ੍ਰੇਸ਼ਨ ਡਿਪਾਰਟਮੈਂਟ ਦਾ ਤਾਣਾ ਬਾਣਾ ਜੋ ਪਹਿਲਾਂ ਇੱਕ ਸਹੀ ਟਰੈਕ ਤੇ ਚੱਲ ਰਿਹਾ ਸੀਗਾ, ਕੈਨੇਡਾ ਦੀ ਇਮੀਗ੍ਰੇਸ਼ਨ ਜੋ ਰੂਲਸ ਐਂਡ ਰੈਗੂਲੇਸ਼ਨ ਔਰ ਕੈਨੇਡਾ ਦਾ ਜੋ ਸਾਰੇ ਵਰਲਡ 'ਚ ਰੁਤਬਾ ਸੀਗਾ, ਉਹ ਵੀ ਟੌਪ 5 ਕੰਟਰੀਜ਼ 'ਚ ਆਉਂਦਾ ਸੀਗਾ। ਔਰ ਦੂਜੀ ਗੱਲ ਇਹ ਕਿ ਹਰ ਸਾਲ ਇਨਟੇਕ ਹੋਣੀ ਲਾਜ਼ਮੀ ਹੈ ਟੀਆਰਵੀ ਦੀ, ਪੀਆਰ ਦੀ, ਉਹ ਵੀ ਇੱਕ ਨਾਲ ਚੱਲ ਰਿਹਾ ਜਿਹੜਾ ਐਂਗਲ ਹੈਗਾ। ਤਾਂ ਜਿਹੜਾ ਪਿਛਲੇ 9 ਸਾਲ ਦੇ ਵਿੱਚ ਸਾਰਾ ਕੁਝ ਉਲਝਿਆ, ਖਾਸ ਕਰ ਪੈਂਡੇਮਿਕ ਤੋਂ ਬਾਅਦ, ਕਰੋਨਾ ਤੋਂ ਬਾਅਦ, ਜਦੋਂ 2020 ਤੋਂ ਬਾਅਦ 2021, 2022 ਤੇ ਈਵਨ 23 ਵੀ ਲੰਘਾਤਾ ਸਰਕਾਰ ਨੇ, ਇੰਨੀ ਲੀਨੀਅੰਸੀ ਦੇਤੀ, ਬਿਨਾਂ ਸੋਚ ਵਿਚਾਰ ਦੇ ਕਈ ਕੁਝ ਕਰ ਦਿੱਤਾ ਗਿਆ। ਤਾਂ ਜਿਹੜਾ ਹੁਣ ਇਹਨਾਂ ਦੇ ਸਾਹਮਣੇ ਬਹੁਤ ਵੱਡਾ ਇੱਕ ਸਵਾਲ ਬਣ ਕੇ ਖੜਾ ਹੋ ਚੁੱਕਾ ਹੈ, ਮਾਹੌਲ, ਕੱਲਾ ਮਾਹੌਲ ਵਿਗੜ ਕਹਿ ਦਈਏ ਇੱਕ ਬਹੁਤ ਛੋਟੀ ਗੱਲ ਹੈ, ਹਰ ਪਾਸੇ ਦਾ ਇੰਪੈਕਟ ਪੈ ਰਿਹਾ ਹੈ। ਉਸ ਇੰਪੈਕਟ ਦੇ ਨਾਲ ਹੁਣ ਅੱਗੇ ਕੀ ਚੱਲ ਰਿਹਾ ਹੈ? ਹਜੇ ਵੀ ਫਿਰ ਇਮੀਗ੍ਰੇਸ਼ਨ ਮਿਨਿਸਟਰ ਪਿਛਲੇ ਸਾਲਾਂ 'ਚ ਕਿੰਨੇ ਤਬਦੀਲ ਹੋ ਚੁੱਕੇ ਨੇ। ਪਿਛਲੇ 2 ਸਾਲਾਂ 'ਚ ਹੀ ਹੁਣ ਮਾਰਕ ਮਿਲਰ ਸਾਹਿਬ ਆਏ ਨੇ ਲੇਟੈਸਟ, ਇਹਨਾਂ ਨੂੰ ਮੇਰੇ ਖਿਆਲ 8-10 ਮਹੀਨੇ ਹੋਏ ਨੇ ਹਜੇ, ਉਸ ਤੋਂ ਪਹਿਲਾਂ ਦੂਜੇ ਮਿਨਿਸਟਰ ਸੀਗੇ। ਤਾਂ ਇਹਦੇ 'ਚ ਜਿਹੜੀਆਂ ਡਿਪਾਰਟਮੈਂਟ ਦੀਆਂ ਕਹਿ ਲਓ ਕਿ ਸ਼ਾਰਟ ਸਾਈਟਡਨੈਸ ਹੈ, ਜਿਹੜੀ ਚੀਜ਼ ਸੋਚੇ ਸਮਝੇ ਬਿਨਾਂ ਇੰਪਲੀਮੈਂਟ ਕੀਤੀ ਗਈ ਔਰ ਇੰਪਲੀਮੈਂਟ ਵੀ ਉਸ ਤਰੀਕੇ ਤੇ ਨਹੀਂ ਹੋਈ ਔਰ ਉੱਥੇ ਸਿਸਟਮ ਦੀ ਅਬਿਊਜ਼ ਸ਼ੁਰੂ ਹੋ ਚੁੱਕੀ ਹੈ। ਕਿੰਨਾ ਨੰਬਰ ਚਾਹੀਦਾ ਹੈ, ਕਿੰਨੇ ਨੰਬਰ ਦੀ ਕਪੈਸਿਟੀ ਹੈ, ਔਰ ਗੱਲ ਇੱਕ ਕੰਪੋਨੈਂਟ ਦੀ ਨਹੀਂ ਹੈ। ਜੇ ਇਕੱਲੀ ਸਟੱਡੀ ਵੀਜ਼ੇ ਦੀ ਗੱਲ ਕਰ ਲਈਏ, ਇੰਟਰਨੈਸ਼ਨਲ ਬੋਨਾਫਾਈਡ ਸਟੂਡੈਂਟ ਪ੍ਰੋਗਰਾਮ ਦੀ ਗੱਲ ਕਰ ਲਈਏ, ਉਹ ਪੜ੍ਹਾਈ ਤੇ ਆ ਰਹੇ ਨੇ, ਐਲੀਜੀਬਿਲਟੀ ਬਣਾ ਕੇ ਆ ਰਹੇ ਨੇ। ਕਾਲਜਸ ਕਿੰਨਿਆਂ ਦੇ ਅੱਗੇ ਕਿੰਨੇ ਕਾਲਜਸ ਨੇ ਸਾਰੇ ਕੈਨੇਡਾ ਵਿੱਚੋਂ, ਸਾਰੇ ਪ੍ਰੋਵਿੰਸਸ ਦੇ ਵਿੱਚੋਂ, ਉਹ ਕਾਲਜਸ ਦੇ ਵਿੱਚ ਕਿੰਨੇ ਕਿੰਨੇ ਕੋਰਸਸ ਦਾ ਖਿਲਾਰਾ ਪਿਆ ਹੈ। ਫਿਰ ਉਸ ਤੋਂ ਅੱਗੇ post corona PG work extend relief ਦਿੱਤੀ ਗਈ ਟੈਂਪਰੇਰੀ ਪਾਲਿਸੀ ਲਿਆ ਕੇ। ਤਾਂ ਹੁਣ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਸਰਕਾਰ ਡਰੀ ਹੋਈ ਹੈ, ਅਗਲਾ ਸਾਲ ਇਲੈਕਸ਼ਨ ਹੀ ਆ ਰਿਹਾ ਹੈ, ਅਗਲਾ ਸਾਲ ਕੀ ਇਲੈਕਸ਼ਨ ਕਿਸੇ ਵੀ ਟਾਈਮ ਵਾਲਾ ਮਾਹੌਲ ਬਣਿਆ ਹੋਇਆ ਹੈ। ਉਹਦੇ ਕਰਕੇ ਜਿਹੜੇ ਮਿਨਿਸਟਰ ਸਾਹਿਬ ਨੇ, ਹਾਲਾਂਕਿ ਇਹਨਾਂ ਨੇ ਹੁਣ ਜੋ ਇੱਕ ਡੈਮੇਜ ਹੋ ਚੁੱਕੀ ਹੈ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਡੈਮੇਜ ਜਿਹੜੀ ਹੋ ਚੁੱਕੀ ਹੈ ਇਸ ਤਰੀਕੇ ਨਾਲ ਇਹ ਕੰਟਰੋਲ ਨਹੀਂ ਹੋਣੀ। ਔਰ ਹੁਣ ਜਿਹੜੀ ਇੰਟਰੋ ਦੀ ਜ਼ਿਕਰ ਤੁਸੀਂ ਕਰ ਰਹੇ ਹੋ, ਉਹ ਇੰਟਰੋ ਦੇ ਵਿੱਚ ਜਿਹੜੇ ਕੁਐਸਚਨ ਸੀਗੇ, ਬੜੇ ਸਿੰਪਲ ਕੁਐਸਚਨ ਨੇ। ਇੱਕ ਆਮ ਜਿਹੜਾ ਨਾਗਰਿਕ ਹੈ ਇਸ ਕੰਟਰੀ ਦਾ, ਉਹਦੇ ਕੋਲ ਵੀ ਉਹੀ ਸਵਾਲ ਨੇ। ਆਪਾਂ ਜਿੱਥੇ ਕਿਤੇ ਬੈਠਦੇ ਹਾਂ, ਮਹਿਫਿਲ ਲੱਗਦੀ ਹੈ, ਤੁਹਾਡੇ ਅਦਾਰੇ ਦੇ ਕੋਈ ਵੀ ਪਰਸਨੈਲਿਟੀ ਆਉਂਦੀ ਹੈ, ਲੋਕਾਂ ਨਾਲ ਗੱਲਬਾਤ ਹੁੰਦੀ ਹੈ, ਤਾਂ ਇਹ ਗੱਲਾਂ ਆਮ ਘਰ ਘਰ ਚੱਲ ਰਹੀਆਂ ਨੇ ਕਿ ਇਹ ਕਿਉਂ ਹੋ ਰਿਹਾ ਹੈ। ਹੁਣ ਇਮੀਗ੍ਰੇਸ਼ਨ ਮਿਨਿਸਟਰ ਦੇ ਕੋਲ ਉਹ ਤਾਂ ਸਿਰਫ ਪਾਲਿਸੀਜ਼ ਅਨਾਉਂਸ ਕਰ ਸਕਦਾ ਹੈ, ਤਬਦੀਲੀਆਂ ਅਨਾਉਂਸ ਕਰ ਸਕਦਾ ਹੈ। ਜਿਹੜੀ ਹੁਣ ਉਹਨਾਂ ਨੇ ਇੱਕ ਆ ਵੀ ਨਾਲ ਸਟੇਟਮੈਂਟ ਕੀਤੀ ਹੈ ਕਿ ਜਿਹੜੇ ਇੰਟਰਨੈਸ਼ਨਲ ਵਿਦਿਆਰਥੀ ਰਿਫਿਊਜੀ ਕਲੇਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਰੋਕ ਦੇਵਾਂਗੇ, ਜੋ ਕਿ ਇੱਕ ਅੱਧੀ ਅਧੂਰੀ ਸਟੇਟਮੈਂਟ ਹੈ। ਪਹਿਲੀ ਗੱਲ, ਇਮੀਗ੍ਰੇਸ਼ਨ ਮਿਨਿਸਟਰ ਦੇ ਕੋਲ ਕੋਈ ਪਾਵਰ ਨਹੀਂ ਕਿ ਉਹ ਕਿਸੇ ਦੀ ਵੀ ਰਿਫਿਊਜੀ ਐਪਲੀਕੇਸ਼ਨ ਨੂੰ ਰੋਕ ਦੇਵੇ। ਸੋ ਕੁੱਲ ਮਿਲਾ ਕੇ ਤੁਹਾਡੇ ਸਵਾਲ ਨੂੰ ਮੈਂ ਸਮਰੀ ਕਰ ਦਿੰਦਾ ਕਿ ਬਿਲਕੁਲ ਜਿਹੜੀ ਇਹ ਹੌਟ ਮੀਟਿੰਗ ਚੱਲੀ ਹੈ ਔਰ ਮਿਲਰ ਸਾਹਿਬ ਦੇ ਕੋਲ ਕੋਈ ਜਵਾਬ ਹੀ ਨਹੀਂ ਰਿਹਾ। ਜੋ ਵੀ ਜਵਾਬ ਆਇਆ ਹੈ, ਉਹ ਇੱਕ ਅੱਧਾ ਅਧੂਰਾ ਜਾਂ ਕਹਿ ਲਓ ਕਿ ਸੈਟੀਸਫੈਕਟਰੀ ਕੋਈ ਆਨਸਰ ਹੀ ਨਹੀਂ ਸੀਗਾ, ਕੋਈ ਕੌਨਫੀਡੈਂਸ ਨਹੀਂ ਸੀਗਾ ਉਹਨਾਂ ਦੀ ਸਟੇਟਮੈਂਟ ਦੇ ਵਿੱਚੋਂ। ਇਹ ਕੁੱਲ ਮਿਲਾ ਕੇ ਅੱਜ ਕੱਲ੍ਹ ਦੇ ਹਾਲਾਤ ਜੋ ਬਣ ਗਿਆ ਕੈਨੇਡਾ ਦੇ ਵਿੱਚੋਂ ਔਰ ਜਿਹੜੀਆਂ ਹੁਣ ਇਹ ਸਾਹਮਣੇ ਸਵਾਲ ਖੜ੍ਹੇ ਹੋ ਚੁੱਕੇ ਨੇ, ਇਹਨਾਂ ਦਾ ਇੰਪੈਕਟ ਅਗਲੇ ਕਈ ਸਾਲਾਂ ਤੱਕ ਦਿਖਦਾ ਰਹੇਗਾ। ਚਾਹੇ ਸਰਕਾਰ ਤਬਦੀਲ ਵੀ ਹੁੰਦੀ ਹੈ ਤਾਂ ਵੀ ਇਮੀਡੀਏਟਲੀ ਕੰਟਰੋਲ ਇਹ ਨਹੀਂ ਹੋਣਾ। ਸੋ ਇਹਦੇ ਤੇ ਹੀ ਗੱਲਬਾਤ ਕਰਦੇ ਹਾਂ ਬਾਅਦ ਦੇ ਵਿੱਚ।
ਜੀ, ਤੇ ਸਰ, ਜਿਵੇਂ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਾਲ ਦੇ ਵਿੱਚ 5 ਮਿਲੀਅਨ ਜਿਹੜੇ ਲੋਕ ਨੇ ਉਹਨਾਂ ਦਾ ਵਰਕ ਪਰਮਿਟ ਇੱਥੇ ਐਕਸਪਾਇਰ ਹੋ ਰਿਹਾ, ਚਾਹੇ ਵਿਜ਼ਟਰ ਵੀਜ਼ਾ ਤੇ ਆਏ ਨੇ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟ ਆਏ ਸੀਗੇ, ਸਾਰਿਆਂ ਤੋਂ 5 ਮਿਲੀਅਨ ਲੋਕਾਂ ਦਾ ਵੀਜ਼ਾ ਐਕਸਪਾਇਰ ਹੋ ਰਿਹਾ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਇੱਕ ਮੰਤਰੀ ਦੇ ਵੱਲੋਂ ਕਿ ਉਹ ਵਾਪਸ ਜਾਣਗੇ, ਕਿਸ ਤਰ੍ਹਾਂ ਦੇ ਨਾਲ ਜਾਣਗੇ, ਤਾਂ ਮਾਰਕ ਮਿਲਰ ਨੇ ਅੱਗੋਂ ਜਵਾਬ ਦਿੱਤਾ ਕਿ ਉਹ ਆਪਣੇ ਆਪ ਚਲੇ ਜਾਣਗੇ। ਤਾਂ ਤੁਹਾਨੂੰ ਲੱਗਦਾ ਕਿ ਇਹ ਜਿਹੜੇ 5 ਮਿਲੀਅਨ ਲੋਕ ਨੇ ਕੈਨੇਡਾ ਛੱਡ ਕੇ ਆਪਣੇ ਆਪ ਵਾਪਸ ਚਲੇ ਜਾਣਗੇ?
ਬਿਲਕੁਲ। ਸੋ ਮਾਰਕ ਮਿਲਰ ਸਾਹਿਬ ਦਾ ਇਹੀ ਆਨਸਰ ਸੀਗਾ ਕਿ They will go by themselves, voluntary they can go. ਪਰ ਅੱਜ ਤੱਕ ਨਾ ਤਾਂ ਕਦੇ ਹੋਇਆ, ਗੁਰਜੀਤ ਜੀ, ਚਾਹੇ ਕਿਸੇ ਵੀ ਕੰਟਰੀ ਤੋਂ ਕੋਈ ਵੀ ਇੰਡੀਵਿਜੂਅਲ ਇਸ ਕੰਟਰੀ 'ਚ ਆ ਰਿਹਾ ਹੈ, ਤਾਂ ਉਹ ਇੱਥੇ ਜੇ ਆਪਣਾ ਸਟੇਟਸ ਨਹੀਂ ਬਣਾ ਰਿਹਾ ਤਾਂ ਆਪਣੇ ਆਪ ਤਾਂ ਕੋਈ ਵੀ ਨਹੀਂ ਜਾਂਦਾ। ਬਹੁਤ ਰੇਅਰ ਹੈ, 100 ਵਿੱਚੋਂ ਅੱਧੇ ਪਰਸੈਂਟ ਦੀ ਰੇਸ਼ੋ ਹੋਏਗੀ ਜਿਹੜੀ ਕਿ ਹੋ ਸਕਦਾ ਕਿ ਕਦੇ ਕੋਈ ਚਲਾ ਗਿਆ ਹੋਵੇ। ਪਰ ਆਪਾਂ ਇਸੇ ਗੱਲ ਤੇ ਆ ਜਾਂਦੇ ਹਾਂ ਕਿ ਜਿਹੜੀ ਹੁਣ ਇੱਕ ਨੰਬਰ ਵੀ ਦਿੱਤਾ ਗਿਆ, ਉਸ ਜੋ ਸਟੇਟਮੈਂਟ ਸਾਹਮਣੇ ਆਈ ਹੈ ਕਿ 5 ਮਿਲੀਅਨ ਦਾ ਨੰਬਰ ਆ ਰਿਹਾ ਕਿ ਜਿਨ੍ਹਾਂ ਦੇ ਸਟੇਟਸ ਆਊਟ ਆਫ ਸਟੇਟਸ ਹੋ ਰਹੇ ਨੇ, ਉਹਨਾਂ ਵਿੱਚ ਵਿਜ਼ਟਰ ਵੀਜ਼ੇ ਵਾਲੇ ਵੀ ਨੇ ਜਿਹੜੇ ਓਵਰਸਟੇ ਕਰ ਰਹੇ ਨੇ, ਇੰਟਰਨੈਸ਼ਨਲ ਵਿਦਿਆਰਥੀਆਂ ਦਾ ਨੰਬਰ ਸਭ ਤੋਂ ਉੱਪਰ ਚੱਲ ਰਿਹਾ ਹੈ, ਵਰਕ ਪਰਮਿਟ ਵਾਲੇ ਵੀ ਨੇ। ਕੁੱਲ ਮਿਲਾ ਕੇ ਕਹ ਲਓ ਟੀਆਰਵੀ ਰੇਸ਼ੋ, ਉਹ ਵੀ ਐਗਜ਼ੈਕਟ ਨੰਬਰ ਨਹੀਂ ਹੈ। ਨੰਬਰ ਦੀ ਗੱਲ ਜਦੋਂ ਚੱਲਦੀ ਸੀ ਤਾਂ ਮਿਲਰ ਸਾਹਿਬ ਦੇ ਨਾਲ ਜਿਹੜੇ ਉਹਨਾਂ ਦਾ ਸਟਾਫ ਬੈਠਾ ਸੀਗਾ, ਉਹਨਾਂ ਵੱਲੋਂ ਉਹਨਾਂ ਨੂੰ ਦਿੱਤੇ ਜਾਂਦੇ ਸੀ ਨੰਬਰ, ਤਾਂ ਉੱਥੇ ਪੜ੍ਹ ਕੇ ਰੀਡ ਕਰਦੇ ਸੀ, ਕਿਉਂਕਿ ਮਿਨਿਸਟਰ ਦੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ। ਔਰ ਜੇ ਟਾਈਮ ਹੁੰਦਾ ਵੀ ਹੈ, ਪਰ ਉਹ ਟਾਈਮ ਨੂੰ ਜੇ ਪਿਛਲੇ ਸਾਲਾਂ 'ਚ ਬਰੀਕੀ ਦੇ ਨਾਲ ਕੋਈ ਵੀ ਕੰਮ ਕਰਦਾ ਹੈ, ਚਾਹੇ ਉਹ ਕਿਸੇ ਸਕੂਲ ਦਾ ਪ੍ਰਿੰਸੀਪਲ ਹੈ, ਟੀਚਰ ਹੈ ਜਾਂ ਕਿਸੇ ਕੰਟਰੀ ਦਾ ਮਿਨਿਸਟਰ ਹੈ, ਥੱਲੇ ਸਟਾਫ ਹੁੰਦਾ, ਉਸ ਤਰੀਕੇ ਨਾਲ ਇੱਕ ਟੇਬਲ ਚਾਰਟ ਉਹਨਾਂ ਦੀ ਟਿਪ ਤੇ ਵੀ ਹੋਣੇ ਚਾਹੀਦੇ ਨੇ, ਪਰ ਉਹ ਉਹਨਾਂ ਕੋਲ ਨਹੀਂ ਸੀ ਨੰਬਰ। ਔਰ ਇਹ ਨੰਬਰ ਤਾਂ ਵੈਸੇ ਹੀ ਹੁਣ ਜਿਵੇਂ ਅਨਾਉਂਸ ਕਰਤੇ, ਅਸੀਂ ਆਹ ਘਟਾ ਦਾਂਗੇ, ਅਸੀਂ ਆਹ ਘਟਾ ਦਾਂਗੇ, ਪਰ ਜਿਹੜਾ ਇੱਕ ਇੱਥੇ ਸਾਹਮਣੇ ਸਾਈਕਲੋਨ ਖੜਾ ਹੋ ਚੁੱਕਾ ਹੈ 5 ਮਿਲੀਅਨ ਤੋਂ ਉੱਪਰ ਦੇ ਲੋਕਾਂ ਦਾ, ਆਪਣੇ ਆਪ ਬਿਲਕੁਲ ਨਹੀਂ ਜਾ ਸਕਦੇ। ਹੁਣ ਉਹ ਇਹ ਤਾਂ ਹੈ ਨਹੀਂ ਕਿ ਉਹਨਾਂ ਦਾ ਸਟੇਟਸ ਖਤਮ ਹੋ ਗਿਆ ਤੇ ਉਹ ਇਦਾਂ ਹੀ ਬੈਠੇ ਨੇ। ਤਾਂ ਜਿਹੜੇ ਵੀ ਇੱਥੇ ਰੂਲਸ ਐਂਡ ਰੈਗੂਲੇਸ਼ਨ ਚੱਲ ਰਹੇ ਨੇ, ਜਦੋਂ ਵੀ ਕਿਸੇ ਸਭ ਤੋਂ ਪਹਿਲਾਂ ਪ੍ਰੋਗਰਾਮ ਐਦਾਂ ਦੇ ਚੱਲੇ ਹੋਏ ਨੇ। ਹੁਣ ਫੋਰ ਐਗਜ਼ਾਮਪਲ, ਜੇ ਕਿਸੇ ਦਾ ਸਟੇਟਸ ਐਕਸਪਾਇਰ ਹੋ ਰਿਹਾ ਜਾਂ ਉਹਦਾ ਸਟੇਟਸ ਤੋਂ ਬਾਹਰ ਹੋ ਗਿਆ, ਸਟੇਟਸ ਮੇਨਟੇਨ ਨਹੀਂ ਰੱਖ ਸਕਿਆ, ਕੋਈ ਵੀ ਇੰਡੀਵਿਜੂਅਲ ਜਿਹੜਾ ਟੀਆਰਵੀ ਸਟੇਟਸ ਤੇ ਹੈ, ਤਾਂ ਉਹਨਾਂ ਦੇ ਕੋਲ ਆਪਸ਼ਨ ਕੀ ਕੀ ਹੁੰਦੀਆਂ ਨੇ? ਹੁਣ ਹਰ ਇੰਡੀਵਿਜੂਅਲ ਨੇ ਕਿਤੇ ਨਾ ਕਿਤੇ ਸਲਾਹ ਮਸ਼ਵਰਾ ਲਿਆ ਹੁੰਦਾ ਹੈ। ਅੱਜ ਕੱਲ੍ਹ ਵੈਸੇ ਸੋਸ਼ਲ ਮੀਡੀਆ ਆਪਣੇ ਆਪ 'ਚ ਇੱਕ ਅਦਾਰਾ ਬਣਿਆ ਹੋਇਆ ਹੈ। ਉੱਥੇ ਹਜੇ ਡਿਪਾਰਟਮੈਂਟ ਨੇ ਅਨਾਉਂਸ ਬਾਅਦ ਚ ਕਰਨਾ, ਉੱਥੇ ਪਹਿਲਾਂ ਅਨਾਉਂਸ ਹੋ ਜਾਂਦਾ ਹੈ। ਤੇ ਉੱਥੋਂ ਜਾਂ ਕਿਸੇ ਵੀ ਇੱਥੇ ਵੀ ਬਹੁਤ ਸਾਰੇ ਏਜੰਟ ਨੇ, ਕਾਉਂਸਲ ਨੇ, ਲਾ ਬਾਡੀਜ਼ ਨੇ, ਸਲਾਹ ਮਸ਼ਵਰਾ ਹਰ ਕਿਸੇ ਨੂੰ ਲੈਣ ਦਾ ਅਧਿਕਾਰ ਹੈਗਾ। ਤੇ ਜਦੋਂ ਇੱਕ ਪ੍ਰੋਗਰਾਮ ਇੱਥੇ ਆਪਣਾ ਇਹ ਵੀ ਚੱਲਦਾ ਹੈ, ਜਿਹੜਾ ਰਿਫਿਊਜੀ ਕਲੇਮੈਂਟ ਪ੍ਰੋਗਰਾਮ ਚੱਲ ਰਿਹਾ ਹੈ, ਹੁਣ ਜਿਹੜਾ ਆਊਟ ਆਫ ਸਟੇਟਸ ਹੋ ਰਿਹਾ, ਉਹਦੇ ਕੋਲ ਕੀ ਆਪਸ਼ਨ ਹੈ? ਹੁਣ ਸਭ ਤੋਂ ਪਹਿਲੀ ਆਪਸ਼ਨ, ਜਿਹੜੀ ਆਸਾਨ ਆਪਸ਼ਨ ਹੈ, ਜਿਹੜੀ ਪਿਛਲੇ ਮਹੀਨਿਆਂ ਦੇ ਵਿੱਚ ਬਹੁਤ ਵੱਡਾ ਅਬਿਊਜ਼ ਹੋਇਆ ਉਸ ਪ੍ਰੋਗਰਾਮ ਦਾ, ਉਹ ਪ੍ਰੋਗਰਾਮ ਹੈਗਾ ਰਿਫਿਊਜੀ ਕਲੇਮ ਦਾ ਪ੍ਰੋਗਰਾਮ, ਜਿਹੜਾ ਕੈਨੇਡਾ ਦਾ ਚੱਲਿਆ ਹੋਇਆ ਹੈ। ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਹੈ, ਆਈਆਰਬੀ ਹੈਗਾ, ਇਮੀਗ੍ਰੇਸ਼ਨ ਰਿਫਿਊਜੀ ਬੋਰਡ ਹੈਗਾ। ਉਹਦੇ ਵਿੱਚ ਜਿਹੜੀ ਹੁਣ ਡੈਫੀਨੇਸ਼ਨ ਤੇ ਹੁੰਦੀ ਹੈ ਕਿਸੇ ਵੀ ਉਹਦੇ 'ਚ ਜਿਹੜੀ ਐਪਲੀਕੇਸ਼ਨ ਕੋਈ ਇੰਡੀਵਿਜੂਅਲ ਲਗਾਉਂਦਾ ਹੈ ਕਿ ਉਹ ਇੰਡੀਵਿਜੂਅਲ ਹੋ ਸਕਦਾ ਹੈ ਜਿਹੜਾ ਆਪਣੀ ਐਪਲੀਕੇਸ਼ਨ ਰੀਜ਼ਨ, ਉਹਨੂੰ ਬੇਸਿਕ ਐਲੀਜੀਬਿਲਟੀ ਕੀ ਹੈ ਕਿ ਉਹਨੂੰ ਇਹ ਲੱਗਦਾ ਕਿ ਉਹ ਕਲੇਮ ਇਹ ਕਰਦਾ ਕਿ ਜੀ ਮੈਂ ਆਪਣੀ ਕੰਟਰੀ ਵਾਪਸ ਨਹੀਂ ਜਾ ਸਕਦਾ, ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਪਰਸੀਕਿਊਸ਼ਨ ਹੋ ਸਕਦੀ ਹੈ ਜਾਂ ਮੇਰਾ ਕੋਈ ਐਦਾਂ ਦਾ ਇੰਟਰਸਟ ਹੋ ਚੁੱਕਾ ਕਿ ਜਿਹੜਾ ਮੇਰੀ ਕੰਟਰੀ 'ਚ ਅਲਾਉ ਨਹੀਂ ਕੀਤਾ ਜਾਂਦਾ। ਫੋਰ ਐਗਜ਼ਾਮਪਲ, LGBTQ ਦਾ ਵੀ ਬਹੁਤ ਜ਼ਿਕਰ ਚੱਲਿਆ ਹੋਇਆ ਪਿਛਲੇ, ਉਹ ਵੀ ਇੱਕ ਅਬਿਊਜ਼ ਹੀ ਹੋ ਰਹੀ ਹੈ। ਤੇ ਉਹਨਾਂ ਵਿੱਚੋਂ ਸਭ ਤੋਂ ਵੱਡਾ ਨੰਬਰ ਰੇਸ਼ੋ ਕਿਹੜਾ ਆਇਆ ਜਿਹੜੀਆਂ ਇਦਾਂ ਦੀਆਂ ਰਿਫਿਊਜੀ ਕਲੇਮਸ ਹੋਏ ਨੇ? ਉਹ ਨੰਬਰ ਇਹ ਆਇਆ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਦੇ ਪੀਜੀ ਵਰਕ ਪਰਮਿਟ ਐਕਸਪਾਇਰ ਹੋਏ ਨੇ, ਉਹਨਾਂ ਨੂੰ ਹੁਣ ਮਿਸਗਾਈਡ ਕੀਤਾ ਗਿਆ ਹੈ ਜਾਂ ਉਹਨਾਂ ਨੇ ਗਾਈਡੈਂਸ ਲਈ ਹੈ। ਹੁਣ ਜਿਹਦੇ ਕੋਲ ਗਏ ਵੀ ਨੇ, ਉਹਨਾਂ ਨੇ ਰਿਫਿਊਜੀ ਕਲੇਮ ਕਰਾਇਆ, ਤਾਂ ਹੁਣ ਅਗਲਾ ਪ੍ਰੈਕਟਿਸ ਕਰ ਰਿਹਾ ਹੈ, ਉਹਦੀ ਆਪਣੀ ਐਥੀਕਲ ਜ਼ਿੰਮੇਵਾਰੀ ਹੈ ਕਿ ਉਹ ਐਦਾਂ ਦੀ ਗਾਈਡੈਂਸ ਦੇ ਰਿਹਾ ਕਿ ਨਹੀਂ ਦੇ ਰਿਹਾ। ਚਲੋ, ਉਹ ਗੱਲ ਇੱਕ ਪਾਸੇ ਰੱਖੋ। ਬਿਲਕੁਲ ਇਹ ਕਲੇਮ ਹੋਏ ਨੇ, ਤਾਂ ਹੁਣ ਪਹਿਲਾਂ ਤਾਂ ਉਹਦੀ ਐਲੀਜੀਬਿਲਟੀ ਸੀ ਕਿ ਐਪਲੀਕੇਸ਼ਨ ਉਹਨੇ ਸਬਮਿਟ ਕੀਤੀ, ਤਾਂ ਡਿਪਾਰਟਮੈਂਟ ਤਾਂ ਰਿਫਿਊਜੀ ਕਲੇਮ ਦੀ ਉਹਦੀ ਅਰਜ਼ੀ ਨੂੰ ਪ੍ਰੋਸੈਸ ਕਰਨਾ ਪਏਗਾ। ਮਿਨਿਸਟਰ ਨੇ ਕੀ ਕਿਹਾ ਜੀ, ਅਸੀਂ ਤਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਇਹ ਵਾਲੀਆਂ ਐਪਲੀਕੇਸ਼ਨਾਂ ਤੇ ਰੋਕ ਲਗਾ ਦੇਵਾਂਗੇ। ਰੋਕ ਲੱਗ ਹੀ ਨਹੀਂ ਸਕਦੀ, ਗੁਰਜੀਤ। ਇਹ ਜਿਹੜਾ ਇਹ ਪ੍ਰੋਗਰਾਮ ਬਣਿਆ ਹੋਇਆ ਹੈ, ਜੇ ਇਹਦੇ 'ਚ ਤਬਦੀਲੀਆਂ ਲਿਆਉਣੀਆਂ ਵੀ ਨੇ, ਤਾਂ ਉਹਦੇ ਚ ਸਭ ਤੋਂ ਪਹਿਲਾਂ ਜਿਹੜੇ ਸਟੈਚਿਊਟ ਚੇਂਜ ਕਰਨੇ ਪੈਂਦੇ ਨੇ। ਉਹਦੇ ਚ ਜਿਹੜੀ ਸੈਕਸ਼ਨ ਹੈਗਾ ਇਮੀਗ੍ਰੇਸ਼ਨ ਰਿਫਿਊਜੀ ਪ੍ਰੋਟੈਕਸ਼ਨ ਐਕਟ ਦਾ, 96 ਐਂਡ 97 ਦੀ ਧਾਰਾ ਲੱਗਦੀ ਹੈ। ਉਹਦੇ ਆਧਾਰ ਤੇ ਪਹਿਲਾਂ ਪੂਰੇ ਦਾ ਪੂਰਾ ਇੱਕ ਵੇਰਵਾ, ਇੱਕ ਪੂਰਾ ਡਿਟੇਲ ਜੋ ਪ੍ਰੋਗਰਾਮ ਦੀ ਤਬਦੀਲ ਕੀਤੀ ਜਾਏਗੀ, ਉਹ ਮਿਨਿਸਟਰ ਦੀ ਸਟੇਟਮੈਂਟ ਦੇ ਨਾਲ ਤਬਦੀਲ ਨਹੀਂ ਹੋਣੀ, ਨਾ ਹੀ ਮਿਨਿਸਟਰ ਦੇ ਕਹਿਣ ਤੇ ਕਿ ਅਸੀਂ ਇਹ ਇੱਦਾਂ ਦੇ ਵਿਦਿਆਰਥੀਆਂ ਦੀ ਰਿਫਿਊਜੀ ਕਲੇਮ ਦੀ ਐਪਲੀਕੇਸ਼ਨ ਤੇ ਰੋਕ ਲਗਾ ਦਾਂਗੇ, ਨਾ ਹੀ ਰੋਕ ਲੱਗਣੀ ਹੈ। ਹੁਣ ਉਹ ਬਹੁਤ ਲੰਬਾ ਪ੍ਰੋਸੀਜਰ ਹੈ। ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ ਦਾ ਜਿਹੜਾ ਐਕਟ ਹੈਗਾ, ਉਹਨੂੰ ਚੇਂਜ ਕਰਨਾ, ਨਵਾਂ ਬਿੱਲ ਲਿਆਉਣਾ ਪਏਗਾ, ਨਵੇਂ ਬਿੱਲ ਨੂੰ ਹਾਊਸ ਆਫ ਕਾਮਨ 'ਚ ਪਾਸ ਕਰਾਉਣਾ ਪਏਗਾ, ਦੋ ਰੀਡਿੰਗ ਹੋਣਗੀਆਂ। ਉੱਥੇ ਜੇ ਪਾਸ ਹੁੰਦਾ ਹੈ, then ਉਸ ਤੋਂ ਬਾਅਦ ਸੈਨੇਟ 'ਚ ਜਾਏਗਾ ਉਹ ਜਿਹੜਾ ਬਿੱਲ ਹੈਗਾ, ਉੱਥੇ ਵੀ ਉਹਦੀ ਦੋ ਰੀਡਿੰਗ ਤੋਂ ਬਾਅਦ ਫਿਰ ਪਾਸ ਹੁੰਦਾ। Then governor general ਦੀ ਵੀ ਅਥਾਰਟੀ ਕੰਸੈਂਟ ਚਾਹੀਦੀ ਹੈ, then ਜੋ ਲੰਡਨ ਅਥਾਰਟੀ ਬੈਠੀ ਹੈ, ਉਹਨਾਂ ਦੇ ਸਾਈਨ ਹੁੰਦੇ ਨੇ, ਫਿਰ ਕਿਤੇ ਜਾ ਕੇ ਉਹ ਕਾਨੂੰਨ ਜਿਹੜਾ ਸ਼ੇਪ 'ਚ ਆਉਂਦਾ ਹੈ। ਤੇ ਉਹਦੇ ਨਾਲ ਇੱਕ ਹੋਰ ਓਬਲੀਗੇਸ਼ਨ ਹੈ ਜਿਹੜੀ ਸਰਕਾਰ ਹੈ, 1967 ਦੀ ਹੇਗ ਕਨਵੈਨਸ਼ਨ, ਰਿਫਿਊਜੀ ਕਨਵੈਨਸ਼ਨ, ਇੱਕ ਜਿਹੜੀ ਐਕਟ ਦੇ ਵਿੱਚ ਐਗਰੀਮੈਂਟ ਹੋਇਆ ਸੀਗਾ, ਕੈਨੇਡਾ ਨੇ ਉਹ ਸਮਝੌਤਾ ਸਾਈਨ ਕੀਤਾ ਹੋਇਆ ਹੈ। ਉਹ ਸਮਝੌਤਾ ਸਾਈਨ ਕੀਤਾ ਹੋਇਆ, ਤਾਂ ਇਮੀਡੀਏਟ ਤਬਦੀਲੀ ਤਾਂ ਇਹ ਇੱਥੋਂ ਦੇ ਰੂਲ ਦੇ ਵਿੱਚ ਵੀ ਕਰ ਨਹੀਂ ਸਕਦੇ। ਪਹਿਲੀ ਗੱਲ, ਇੰਡੀਵਿਜੂਅਲ ਦੀ ਐਪਲੀਕੇਸ਼ਨ ਐਕਸੈਪਟ ਹੋ ਗਈ, ਉਹਦੀ ਸੁਣਵਾਈ ਹੋਏਗੀ। ਹੁਣ ਉਹਦੀ ਸੁਣਵਾਈ ਦੇ ਉੱਤੇ ਪਹਿਲੀ ਜਿਹੜੀ ਸੀ ਹੀਅਰਿੰਗ ਹੈਗੀ ਹੈ, ਉਹ ਜੱਜ ਦੇ ਸਾਹਮਣੇ ਹੋਏਗੀ। ਉੱਥੇ ਜੇ ਉਹਦਾ ਕਲੇਮ ਜੱਜ ਨੂੰ ਲੱਗਦਾ ਕਿ ਹਾਂ, ਇਹ ਨਹੀਂ ਕਲੇਮ, ਇਹਦਾ ਜੈਨੂਇਨ ਕਲੇਮ ਨਹੀਂ ਹੈਗਾ, ਕੋਈ ਰੀਜ਼ਨ ਗਰਾਊਂਡਸ ਨਹੀਂ ਹੈਗੇ, ਉਹ ਰਿਫਿਊਜ਼ ਹੋਏਗਾ ਜਿਹੜੀ ਰਿਫਿਊਜੀ ਐਪਲੀਕੇਸ਼ਨ ਹੈ। Then ਉਸ ਇੰਡੀਵਿਜੂਅਲ ਦੇ ਕੋਲ ਅੱਗੇ ਫਿਰ ਅਧਿਕਾਰ ਹੈਗਾ ਕਿ ਉਹ 15 ਦਿਨ ਚ ਉਹਦੇ ਤੇ ਅਪੀਲ ਕਰ ਸਕਦਾ ਹੈ। ਰਿਫਿਊਜੀ ਪ੍ਰੋਟੈਕਸ਼ਨ ਡਿਵੀਜ਼ਨ 'ਚ ਉਹਦੀ ਅਪੀਲ ਹੋ ਜਾਏਗੀ। ਉਹ 15 ਦਿਨ ਚ ਉਹਦੀ ਐਪਲੀਕੇਸ਼ਨ ਲੌਜ ਕਰੇਗੀ। ਉਹ ਤਾਂ ਇਕੱਲਾ ਤਾਂ ਹੈ ਨਹੀਂ, ਉਹਦੇ ਪਿੱਛੇ ਕੋਈ ਨਾ ਕੋਈ ਕੌਂਸਲ ਵਕੀਲ ਤਾਂ ਨਾਲ ਹੈ, ਉਹਨੂੰ ਗਾਈਡ ਕਰ ਰਿਹਾ ਹੈ, ਕਿਉਂਕਿ ਇਹ ਤਾਂ ਇੱਕ ਪ੍ਰੋਸੈਸ ਚੱਲੀ ਹੋਈ ਹੈ, ਕਈ ਸਾਲਾਂ ਦਾ ਪ੍ਰੋਗਰਾਮ ਚੱਲ ਰਿਹਾ ਹੈ। ਤੇ ਜਿਹੜੇ ਅੱਜ ਕੱਲ੍ਹ ਵੀ ਇੰਡੀਵਿਜੂਅਲ ਇਹ ਕਰ ਰਹੇ ਨੇ, ਉਹਨਾਂ ਵਾਸਤੇ ਸੇਮ ਕਾਨੂੰਨ, ਸੇਮ ਪ੍ਰੋਗਰਾਮ ਚੱਲ ਹੀ ਰਿਹਾ ਹੈ। ਤਾਂ ਉਹ ਅਪੀਲ ਕਰੇਗਾ। ਜੇ ਉਹ ਅਪੀਲ ਵੀ ਉਹਦੀ ਰਿਫਿਊਜ਼ ਹੁੰਦੀ ਹੈ, ਤਾਂ then ਉਹ ਫੈਡਰਲ ਕੋਰਟ ਜੁਡੀਸ਼ੀਅਲ ਰਿਵਿਊ ਦੀ ਅਰਜ਼ੀ ਲਗਾ ਸਕਦਾ ਹੈ। ਉਹ ਜੇ ਐਕਸੈਪਟ ਹੁੰਦੀ ਹੈ, ਉਹਨੂੰ ਰਿਲੀਫ ਮਿਲਦੀ ਹੈ, ਤਾਂ ਰਿਲੀਫ ਮਿਲ ਗਈ ਤਾਂ ਚਲੋ ਉਹਤੇ ਸੁਣਵਾਈ ਹੋ ਜਾਏਗੀ। ਤਾਂ ਜੇ ਉਹ ਰਿਲੀਫ ਨਹੀਂ ਮਿਲਦੀ, ਜੁਡੀਸ਼ੀਅਲ ਰਿਵਿਊ ਜੇ ਉਹਦਾ ਰਿਫਿਊਜ਼ ਹੋ ਗਿਆ, ਤਾਂ ਉਸ ਤੋਂ ਬਾਅਦ ਵੀ ਉਹਦੇ ਕੋਲੇ ਫਰਦਰ ਕਈ ਕੰਪੋਨੈਂਟ ਰਸਤੇ ਹੈਗੇ ਨੇ। ਉਹਦੀ ਪਰਾ ਦੀ ਐਪਲੀਕੇਸ਼ਨ ਆਏਗੀ, ਬਾਈ ਚਾਂਸ ਇੰਨੇ ਨੂੰ ਤਾਂ ਹੁਣ ਸਮਾਂ ਵੀ ਲੰਘ ਜਾਂਦਾ, 2-2.5 ਸਾਲ ਦੀ ਪ੍ਰੋਸੈਸ ਹੋ ਜਾਂਦੀ ਹੈ। ਉਸ ਤੋਂ ਬਾਅਦ CBSA ਕੋਲ ਜੇ ਉਹਦੀ ਫਾਈਲ ਚਲੀ ਵੀ ਜਾਂਦੀ ਹੈ, ਜਿਹੜਾ ਮੇਨ ਡਿਪਾਰਟਮੈਂਟ ਹੈ, ਕੈਨੇਡੀਅਨ ਬਾਰਡਰ ਸਿਕਿਉਰਿਟੀ ਏਜੰਸੀ ਜਿਹੜੀ ਹੈਗੀ ਹੈ, ਉਹਨਾਂ ਦੇ ਕੋਲ ਫਾਈਲ ਜਾਏਗੀ ਤਾਂ ਉਹਨਾਂ ਨੇ ਉਹਨਾਂ ਨੂੰ ਜਿਹੜੇ ਕਾਲ ਇਨ ਲੈਟਰਸ ਪਾਉਣੀਆਂ ਨੇ ਕਿ ਤੁਸੀਂ ਆ ਕੇ ਅਟੈਂਡੈਂਸ ਲਗਾਓ, ਤੁਸੀਂ ਦੱਸੋ ਕਿੱਥੇ ਰਹਿ ਰਹੇ ਹੋ, ਉਹਦੀ ਡਿਟੇਲਸ ਵਗੈਰਾ ਸਾਰੀ, ਆਪਣੀ ਆਈਡੀਜ਼ ਲੈ ਕੇ ਆਓ। ਉਹ ਪ੍ਰੋਸੈਸ ਉਹਨਾਂ ਕੋਲ ਚੱਲਦੀ ਹੈ। ਉਹਨਾਂ ਕੋਲ ਵੀ ਉਸ ਇਕੱਲੇ ਇੰਡੀਵਿਜੂਅਲ ਦੀ ਫਾਈਲ ਤਾਂ ਹੈ ਨਹੀਂ, ਹਜ਼ਾਰਾਂ ਦੀ ਜਗ੍ਹਾ ਲੱਖਾਂ ਹੀ ਐਪਲੀਕੇਸ਼ਨਾਂ ਲੱਗ ਰਹੀਆਂ ਨੇ ਤੇ ਪਿਛਲੇ ਸਾਲਾਂ ਤੋਂ ਲੱਗਦੀਆਂ ਆ ਰਹੀਆਂ ਨੇ। ਉਹ ਤਾਂ ਇੰਨੇ ਵੱਡਾ ਬੈਕਲੌਗ ਰਿਫਿਊਜੀ ਫਾਈਲਸ ਦਾ ਖੜਾ ਹੋ ਚੁੱਕਾ ਸਰਕਾਰ ਦੇ ਕੋਲ, ਉਹਨੂੰ ਪ੍ਰੋਸੈਸ ਕਰਨ ਨੂੰ ਸਮਾਂ ਹੀ ਹੁਣ ਤਾਂ 4-4 ਸਾਲ ਤੋਂ ਉੱਪਰ ਚੱਲ ਰਿਹਾ। Then ਉਹਦੀ ਜੇ CBSA ਕੋਲ ਫਾਈਲ ਵੀ ਜਾਏਗੀ, ਉੱਥੇ ਵੀ ਉਹਦੇ ਕੋਲ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਦੀ ਪਹਿਲੀ ਫਾਈਲ ਹੁੰਦੀ ਹੈ। ਪਹਿਲੀ ਗੱਲ ਤਾਂ ਉੱਥੇ ਹਾਜ਼ਰੀਆਂ ਲੱਗਦੀਆਂ ਰਹਿੰਦੀਆਂ ਨੇ, ਉਹ ਸਾਲ, 6 ਮਹੀਨੇ, 1.5 ਸਾਲ ਤੱਕ ਵੀ ਚੱਲ ਸਕਦਾ ਹੈ। ਇੰਨਾ ਤਾਂ CBSA ਦੇ ਕੋਲ ਔਰ ਸਭ ਤੋਂ ਵੱਡਾ ਅੰਡਰ ਸਟਾਫ ਹੈਗਾ ਹਰ ਡਿਪਾਰਟਮੈਂਟ ਕੈਨੇਡਾ ਦੇ, ਜਿਹੜੇ ਆਪਣੇ ਇੱਥੇ ਗਵਰਨਮੈਂਟ ਜੋ ਸਟਾਫ ਹੈਗੇ ਨੇ, ਖਾਸ ਕਰ ਆਪਾਂ ਇਮੀਗ੍ਰੇਸ਼ਨ ਬ੍ਰੈਕਟ ਦੀ ਗੱਲ ਕਰ ਲਈਏ, CBSA ਕੋਲ ਵੀ ਇੰਨੇ ਆਫੀਸਰ ਨਹੀਂ ਹੈਗੇ ਜਿੰਨੀ ਤਾਦਾਦ ਦੇ ਵਿੱਚ, ਜਿੰਨੇ ਵੋਲਿਊਮ ਦੇ ਵਿੱਚ ਉਹਨਾਂ ਕੋਲ ਫਾਈਲਸ ਨੇ ਜਾਂ ਡਾਟਾ ਪਿਆ ਸਾਹਮਣੇ ਜਿਨ੍ਹਾਂ ਉੱਤੇ ਉਹਨਾਂ ਨੇ ਕੰਮ ਕਰਨਾ ਹੈ। ਹੁਣ ਪਰਾ ਦੀ ਐਪਲੀਕੇਸ਼ਨ ਆਏਗੀ, ਮੰਨ ਲਓ ਉਹਦੇ ਵਿੱਚ ਵੀ ਜੇ ਉਹਨੂੰ ਲੱਗ ਰਿਹਾ ਹੈ ਕਿ ਹਾਂ, ਇਹਦਾ ਆਫੀਸਰ ਨੇ ਕਾਰਵਾਈ ਕਰਤੀ, ਸਮਾਂ ਜਿੰਨਾ ਵੀ ਲੱਗਿਆ, ਉਹਦੀ ਰਿਮੂਵਲ ਰੈਡੀ ਹੋ ਗਈ ਫਾਈਲ ਕਿ ਹਾਂ, ਇਹ ਪਰਸਨ ਨੂੰ ਰਿਮੂਵ ਕੀਤਾ ਜਾਏਗਾ, ਉਨੀ ਦੇਰ ਤੱਕ ਗੁਰਜੀਤ ਉਹਨੂੰ ਰਿਮੂਵ ਨਹੀਂ ਕੀਤਾ ਜਾ ਸਕਦਾ ਜਿੰਨੀ ਦੇਰ ਤੱਕ ਉਹਦੇ ਕੋਲ ਕੋਈ ਟਰੈਵਲ ਡਾਕੂਮੈਂਟ ਨਹੀਂ ਹੁੰਦਾ। ਹੁਣ ਇੰਡੀਆ ਤੇ ਕੈਨੇਡਾ ਦੇ ਰਿਲੇਸ਼ਨ ਤਾਂ ਪਹਿਲਾਂ ਤੋਂ ਹੀ ਐਂ ਚੱਲੇ ਆ ਰਹੇ ਨੇ। ਹੁਣ ਆਪਾਂ ਜੇ ਇੰਡੀਆ ਦੇ ਕਿਸੇ ਇੰਡੀਵਿਜੂਅਲ ਦੀ ਗੱਲ ਕਰ ਲਈਏ ਜਿਹੜਾ ਇੱਥੇ ਆ ਕੇ ਰਿਫਿਊਜੀ ਕਲੇਮ ਕਰਦਾ ਹੈ, ਚਾਹੇ ਉਹ ਕਿਸੇ ਵੀ ਵੀਜ਼ੇ ਤੇ ਆਇਆ ਹੋਵੇ, ਤਾਂ ਉਹਨਾਂ ਨੂੰ ਦਾ ਪਹਿਲਾਂ ਇਹ ਹੁੰਦਾ ਕਿ ਉਹ ਪਾਸਪੋਰਟ ਤਾਂ ਆਪਣਾ ਵੈਸੇ ਡਿਸਟਰੋਏ ਕਰ ਦਿੰਦੇ ਨੇ ਜਾਂ ਉਹਨਾਂ ਕੋਲ ਉਸ ਸਮੇਂ ਐਂਡ ਦੇ ਸਮੇਂ ਪਾਸਪੋਰਟ ਹੁੰਦਾ ਹੀ ਨਹੀਂ। ਸੋ ਟਰੈਵਲ ਡਾਕੂਮੈਂਟ ਤੋਂ ਬਿਨਾਂ ਕਿਸੇ ਇੰਡੀਵਿਜੂਅਲ ਨੂੰ ਕੋਈ ਵੀ ਕੰਟਰੀ ਵਾਪਸ ਨਹੀਂ ਭੇਜ ਸਕਦੀ। ਹੁਣ ਜੇ ਉਹ ਪਾਸਪੋਰਟ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ, ਜਿਹੜੀ ਕਿ ਕਰਦਾ ਵੀ ਹੈ CBSA, India ਵਾਲੇ ਉਹ ਪਾਸਪੋਰਟ ਬਣਾ ਕੇ ਨਹੀਂ ਦਿੰਦੇ ਉਹਦਾ। ਉਹਨੂੰ ਵੀ ਬਹੁਤ ਸਮਾਂ ਲੱਗ ਜਾਂਦਾ ਹੈ। ਔਰ ਬਾਈ ਚਾਂਸ ਹੁਣ ਜੇ ਪਾਸਪੋਰਟ ਕਿਸੇ ਦਾ ਬਣ ਵੀ ਜਾਂਦਾ ਤਾਂ ਐਨੇ ਨੂੰ ਬੰਦਾ ਆਪ ਹੀ ਅੱਕ ਜਾਵੇ, ਕਹਿ ਜਾਵੇ ਤੇ ਠੀਕ ਹੈ ਜੀ, ਮੈਂ ਤਾਂ ਜਾਂਦਾ, ਪਰ ਉਹ ਵੀ ਪਾਸਪੋਰਟ ਤੋਂ ਬਿਨਾਂ ਨਹੀਂ ਜਾ ਸਕਦਾ। ਕਈ ਵਾਰੀ ਉਹ ਵਿਚਾਰਾ ਆਪ ਹੀ ਪਾਸਪੋਰਟ ਤੋਂ ਕਿਸੇ ਪਾਸਿਓਂ ਪ੍ਰਬੰਧ ਕਰ ਲੈਂਦਾ ਕਿ ਮੈਂ ਤਾਂ ਇਹ ਹਾਲਾਤ ਚੋਂ ਨਿਕਲਾਂ। ਕੁੱਲ ਮਿਲਾ ਕੇ ਇਹ ਇੱਕ ਇੰਨੀ ਇਹ ਤਾਂ ਸਟੇਟਮੈਂਟ ਦੇ ਦੇਣੀ ਕਿ ਅਸੀਂ ਇਹ ਫਾਈਲਸ ਰੋਕ ਦਵਾਂਗੇ, ਬਿਲਕੁਲ ਗਲਤ ਹੈ। ਇਮੀਗ੍ਰੇਸ਼ਨ ਮਿਨਿਸਟਰ ਕੋਲ ਕੋਈ ਪਾਵਰ ਹੀ ਨਹੀਂ ਹੈਗੀ। ਦੂਜੇ ਪਾਸੇ ਡਿਪਾਰਟਮੈਂਟ ਬਣਿਆ ਹੋਇਆ ਹੈ, ਪ੍ਰੋਸੈਸ ਬਣੀ ਹੋਈ ਹੈ, ਪ੍ਰੋਸੀਜਰ ਬਣੇ ਹੋਏ ਨੇ, ਐਕਟ ਬਣੇ ਹੋਏ ਨੇ। ਹੁਣ ਜਿਹੜਾ ਅਗਰ ਰਿਫਿਊਜੀ ਕਲੇਮ ਕਰ ਰਿਹਾ ਹੈ, ਚਾਹੇ ਉਹ ਏਅਰਪੋਰਟ ਤੇ ਆ ਕੇ ਕਰ ਰਿਹਾ ਹੈ, ਚਾਹੇ ਇੱਥੇ ਪਹੁੰਚਿਆ ਹੋਇਆ ਕਰ ਰਿਹਾ ਹੈ, ਉਹਦੇ ਕੋਲ ਚਾਰਟਰ ਰਾਈਟ, ਉਹਦੇ ਰਾਈਟਸ ਹੈਗੇ ਨੇ ਅੰਡਰ ਚਾਰਟਰ ਜਿਹੜਾ ਰਾਈਟਸ ਚੱਲਦਾ ਹੈ, ਉਹਦੇ ਆਧਾਰ ਤੇ ਵੀ ਫਰਦਰ ਉਹਦੇ ਕੋਲ ਰਾਈਟਸ ਦਿੱਤੇ ਹੋਏ ਨੇ। ਹੁਣ ਨਾ ਤਾਂ immigration minister charter of rights ਦੀ ਜਿਹੜੇ ਸਟੈਚੂਟ ਨੇ, ਐਕਟਸ ਨੇ, ਉਹਨਾਂ ਨੂੰ ਤਬਦੀਲ ਕਰ ਸਕਦਾ ਸਟੇਟਮੈਂਟ ਦੇ ਨਾਲ, ਨਾ ਹੀ ਉਹ ਕੋਈ ਪ੍ਰੋਗਰਾਮ ਨੂੰ ਇਮੀਡੀਏਟਲੀ ਤਬਦੀਲ ਕਰ ਸਕਦਾ ਹੈ। ਸੋ ਇੱਕ ਲੰਬੀ ਪ੍ਰੋਸੈਸ ਹੈ, ਲੰਬਾ ਪ੍ਰੋਸੀਜਰ ਹੈ। ਔਰ ਜਿਹੜਾ ਹੁਣ ਇਹ 5 ਮਿਲੀਅਨ ਦਾ ਨੰਬਰ ਆ ਰਿਹਾ ਹੈ, ਮਿਨਿਸਟਰ ਸਾਹਿਬ ਵੀ ਮੰਨ ਰਹੇ ਨੇ, ਇਹਨਾਂ ਦਾ ਪਹਿਲੀ ਗੱਲ ਤਾਂ ਕੋਈ ਵੀ ਆਪਣੇ ਆਪ ਜਾਏਗਾ ਹੀ ਨਹੀਂ। ਜੋ ਮਿਨਿਸਟਰ ਕਹਿ ਕੇ, ਮਿਨਿਸਟਰ ਦਾ ਆਨਸਰ ਸੀ ਕਿ ਚਲੋ ਮੈਂ ਕੁਝ ਵੀ ਕਹਿ ਦਾਂ ਤੇ ਮੰਨ ਲੈਣਗੇ, ਪਰ ਹੁਣ ਕਹਿਣਾ ਸੌਖਾ ਹੈ।
ਕਹਿਣਾ ਸੌਖਾ ਹੈ।
ਉਹਨੇ ਆਨਸਰ ਦੇਣਾ ਸੀਗਾ, ਆਨਸਰ ਉਹ ਦੇ ਰਿਹਾ। ਸਾਹਮਣੇ ਵੀ ਜਿਹੜੇ ਪੁੱਛ ਰਹੇ ਨੇ, ਉਹਨਾਂ ਨੇ ਬਿਠਾਇਆ ਇਸ ਕਰਕੇ ਸੀਗਾ ਕਿ ਉਹ ਆਨਸਰ ਤਾਂ ਵੈਸੇ ਹੀ ਜਿਵੇਂ ਕਹਿ ਲਓ ਕਿ ਸੈਟੀਸਫਾਈ ਆਨਸਰ ਹੀ ਨਹੀਂ ਹੈਗਾ ਔਰ ਰਿਸਪੌਂਸੀਬਲ ਆਨਸਰ ਹੀ ਨਹੀਂ ਹੈਗਾ। ਸੋ ਇਹ ਜਿਹੜੀ ਇੱਕ ਵੱਡੀ ਮੁਸ਼ਕਲ ਖੜੀ ਹੋ ਚੁੱਕੀ ਹੈ। ਸੋ ਇਹ ਸਰਕਾਰ ਜਦ ਤੱਕ ਵੀ ਰਹੇਗੀ, ਅਗਲੀ ਸਰਕਾਰ ਵੀ ਆਂਦੀ ਹੈ, ਇਹ ਤਾਂ ਉਹਨਾਂ ਦੇ ਸਾਹਮਣੇ ਬਹੁਤ ਵੱਡੇ ਸਵਾਲ ਹੋਣਗੇ ਕਿ ਇਸ ਜਿਹੜੀ ਹਾਲਾਤ ਬਣੇ ਹੋਏ ਨੇ, ਇਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਚ ਕਰਦੇ ਨੇ, ਕਿਸ ਤਰ੍ਹਾਂ ਇਮੇਜ ਡਿਪਾਰਟਮੈਂਟ ਦੀ ਬਣਦੀ ਹੈ। ਕੱਲੀਆਂ ਰੂਲ ਦੀਆਂ ਤਬਦੀਲੀਆਂ ਕਰ ਦੇਣੀਆਂ ਕਿ ਅਸੀਂ ਸਟੂਡੈਂਟ ਦਾ ਕੋਟਾ ਘਟਾ ਦਾਂਗੇ, ਉਹ ਵੀ ਤੁਸੀਂ ਉਦੋਂ ਕਰ ਰਹੇ ਹੋ ਜਦੋਂ ਤੁਹਾਨੂੰ ਦਿਖ ਰਿਹਾ ਕਿ ਬਿਲਕੁਲ ਐਂਡ ਤੇ ਤੁਹਾਡਾ ਹੱਥ ਆ ਚੁੱਕਾ ਹੈ, ਹੁਣ ਤਾਂ ਰੱਸੀ ਹੱਥੋਂ ਨਿਕਲ ਰਹੀ ਹੈ। ਤੇ ਉਦੋਂ ਵੀ ਤੁਸੀਂ ਜੋ ਕਰ ਰਹੇ ਹੋ ਤਾਂ ਉਹ ਵੀ ਕਰਨ ਦੇ ਇੰਪੈਕਟ ਤਾਂ ਆਉਣ ਵਾਲੇ ਕਈ ਸਾਲਾਂ 'ਚ ਦਿਖਣਗੇ। ਜਿਹੜੀ ਇੰਡੀਵਿਜੂਅਲ ਹੁਣ ਜਿਹੜੇ ਕੋਈ ਆਏ ਵੀ ਹੋਏ ਨੇ ਵਿਦਿਆਰਥੀ, ਹਰ ਕੋਈ ਆਪਣੀ ਐਲੀਜੀਬਿਲਟੀ ਬਣਾ ਕੇ ਆਇਆ ਹੋਇਆ, ਕਿਸੇ ਦਾ ਕਸੂਰ ਨਹੀਂ। ਜਿਹੜੇ ਇੰਡੀਵਿਜੂਅਲ, ਹਾਂ ਇੱਕ ਕਸੂਰ ਹੈ, ਜੇ ਤੁਹਾਡਾ ਸਟੇਟਸ ਆਊਟ ਆਫ ਸਟੇਟਸ ਤੁਹਾਡਾ ਹੋ ਰਿਹਾ, ਸਟੇਟਸ ਐਕਸਪਾਇਰ ਹੋ ਰਿਹਾ, ਉੱਥੇ ਤੁਹਾਡੀ ਹੀ ਜ਼ਿੰਮੇਵਾਰੀ ਬਣਦੀ ਹੈ, ਜਿਹੜਾ ਵੀ ਇੰਡੀਵਿਜੂਅਲ ਪਹੁੰਚਿਆ ਹੋਇਆ, ਚਾਹੇ ਵਿਜ਼ਟਰ ਤੇ, ਚਾਹੇ ਪੀਜੀ ਸਟੱਡੀ ਪਰਮਿਟ ਤੇ, ਉਸ ਤੋਂ ਬਾਅਦ ਪੀਜੀ ਵਰਕ ਪਰਮਿਟ ਦੇ, ਉੱਥੇ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ। ਉਹ ਤੁਸੀਂ ਕੈਜ਼ੂਅਲ ਹੋ ਕੇ ਚੱਲਦੇ ਹੋ, ਕਿਉਂਕਿ ਇੱਕ ਮਾਹੌਲ ਹੀ ਇਦਾਂ ਦਾ ਬਣ ਚੁੱਕਾ ਸੀਗਾ ਕਿ ਹਰ ਤੀਜਾ ਚੌਥਾ ਵਿਦਿਆਰਥੀ ਦੇ ਮੈਂ ਗੱਲ ਕਰ ਲਾਂ, ਉਹ ਕੈਜ਼ੂਅਲ ਹੋ ਕੇ ਘੁੰਮ ਰਿਹਾ ਹੁੰਦਾ ਸੀਗਾ ਤੇ ਹੁਣ ਉਹਦਾ ਹਰਜਾਨਾ ਉਹਨਾਂ ਨੂੰ ਹੀ ਭੁਗਤਣਾ ਪੈ ਰਿਹਾ ਹੈ, ਕਿਉਂਕਿ ਜਿਹੜੀਆਂ ਰਿਫਿਊਜੀ ਕਲੇਮ ਦੀਆਂ ਐਪਲੀਕੇਸ਼ਨ ਤਾਂ ਲੱਗੀਆਂ, ਉਹਨਾਂ ਨੂੰ ਇੱਕੋ ਫਾਇਦਾ ਹੋਣਾ ਰਿਫਿਊਜੀ ਕਲੇਮ ਦੀ ਐਪਲੀਕੇਸ਼ਨ ਦਾ ਕਿ ਉਹਨਾਂ ਨੂੰ ਕੈਨੇਡਾ ਦੇ ਵਿੱਚ ਰਹਿਣ ਦੇ ਵਾਸਤੇ ਘੱਟੋ ਘੱਟ 4-5 ਸਾਲ ਮਿਲ ਜਾਣਗੇ। ਲੀਗਲ ਇੱਕ ਵਰਕ ਪਰਮਿਟ ਮਿਲਦਾ ਹੈ। ਜਦੋਂ ਰਿਫਿਊਜੀ ਕਲੇਮ ਕੀਤਾ ਜਾਂਦਾ ਹੈ, ਉਸ ਵਰਕ ਪਰਮਿਟ ਤੇ ਓਪਨ ਵਰਕ ਪਰਮਿਟ ਹੁੰਦਾ ਹੈ, ਜਿਹੜਾ ਮਰਜ਼ੀ ਕੰਮ ਕਰ ਸਕਦੇ ਹੋ। ਉਹੀ ਇੱਕ ਲਾਲਚ ਹੈ। ਔਰ ਜਿਹੜੀ ਰਿਫਿਊਜੀ ਕਲੇਮ ਦੀ ਐਪਲੀਕੇਸ਼ਨ, ਉਹਨਾਂ 'ਚ ਤਾਂ ਅਪਰੂਵਲ ਆਉਣੀ ਹੀ ਨਹੀਂ। ਬਹੁਤ ਰੇਅਰ ਹੈ ਕਿ 0.1% ਚਾਂਸ ਹੋਊਗਾ ਕਿ ਉਹ ਅਪਰੂਵ ਹੋਣ ਲੱਗ ਜਾਣ, ਕਿਉਂਕਿ ਜਿਹੜੇ ਵਿਦਿਆਰਥੀਆਂ ਵਾਲੇ ਪਾਸਿਓਂ ਰਿਫਿਊਜੀ ਐਪਲੀਕੇਸ਼ਨ ਲੱਗੀਆਂ ਨੇ, ਬਾਈ ਚਾਂਸ ਜੇ ਉਹ ਕਿਸੇ ਜੱਜ ਨੇ ਪੰਜ ਵੀ ਅਪਰੂਵ ਕਰਤੀਆਂ, ਉਹ ਬਾਕੀਆਂ ਜਿੰਨੇ ਵੀ ਬਾਕੀ ਕਿੰਨੇ ਵੀ ਹਜ਼ਾਰ ਹੋਣਗੇ, ਸਭ ਨੇ ਤਾਂ ਕੇਸ ਠੋਕ ਦੇਣਾ ਕਿ ਜੇ ਜੀ ਉਹਦੀ ਸਾਡੇ ਵੀ ਸੇਮ ਗਰਾਊਂਡਸ ਨੇ, ਉਹਨਾਂ ਦੀ ਅਪਰੂਵ ਕੀਤੀ ਹੈ, ਸਾਡੀ ਕਿਉਂ ਨਹੀਂ ਕਰ ਰਹੇ?
ਉਹਨਾਂ ਦੀ ਕਿਉਂ
ਉਹ ਇੱਕ ਨਵਾਂ ਕਲੇਸ਼ ਪੈਦਾ ਹੋ ਜਾਏਗਾ ਸਰਕਾਰ ਵਾਸਤੇ। ਤਾਂ ਬਹੁਤ ਗੱਲਾਂ ਨੇ ਜਿਹੜੀਆਂ ਕਿ ਕਈ ਵਾਰੀ ਜੋ ਬੈਠੇ ਆਪਣੇ ਅਕਾਊਂਟੇਬਿਲਟੀ ਰਿਸਪੌਂਸੀਬਲ ਪਰਸਨ ਬੈਠੇ ਹੁੰਦੇ ਨੇ, ਜਿਵੇਂ ਮਿਨਿਸਟਰ ਹੈ, ਮਿਨਿਸਟਰ ਦਾ ਸਟਾਫ ਹੈ, ਉਹਨਾਂ ਨੂੰ ਨਹੀਂ ਸੋਚਿਆ ਹੁੰਦਾ। ਕਿਉਂਕਿ ਦੇਖੋ, ਕੈਨੇਡਾ ਵੈਸੇ ਉਹ ਕੰਟਰੀ ਹੈ, ਜਿਹੜਾ ਵੀ ਇੱਥੇ ਆ ਜਾਂਦਾ, ਉਹ ਇੱਥੇ ਪਹੁੰਚਣ ਤੋਂ ਬਾਅਦ ਏਅਰਪੋਰਟ ਤੋਂ ਨਿਕਲਦੇ ਸਾਰ ਕਈ ਵਾਰ ਤਾਂ ਏਅਰਪੋਰਟ ਤੇ ਫੀਲਿੰਗਾਂ ਚੱਲ ਰਹੀਆਂ ਹੁੰਦੀਆਂ ਨੇ। ਹੁਣ ਮੈਂ ਪਿਛਲੇ ਵੀਕ ਤੋਂ ਆ ਰਿਹਾ ਸੀਗਾ, ਏਅਰਪੋਰਟ ਤੇ ਦੇਖਿਆ ਉਹ ਪੂਰੇ ਅਟੈਚੀ ਵਗੈਰਾ ਸੀਗੇ ਇੱਕ ਇੰਡੀਵਿਜੂਅਲ ਦੇ। ਉਹ ਉੱਥੇ ਸਰਵਿਸ ਕੈਨੇਡਾ ਦਾ ਬੋਰਡ ਲੱਗਿਆ ਜਿੱਥੇ ਆਪਾਂ ਅਰਾਈਵਲ ਤੇ ਆਉਂਦੇ ਆ, ਉਹ ਉੱਥੇ ਖੜ ਕੇ ਕਿਸੇ ਨੂੰ ਦੇ ਕੇ ਫੋਨ ਤਾਂ ਆਪਣੀਆਂ ਫੋਟੋਆਂ ਦੀ ਫੀਲਿੰਗ ਲੈ ਰਿਹਾ ਸੀਗਾ। ਤਾਂ ਏਅਰਪੋਰਟ ਤੇ ਉੱਤਰ ਕੇ ਹੀ ਹਰ ਬੰਦਾ ਕੈਨੇਡਾ ਦਾ ਜਵਾਈ ਬਣ ਜਾਂਦਾ ਹੈ। ਸੋ ਉਸ ਤੋਂ ਬਾਅਦ ਤੁਸੀਂ ਇੱਥੇ ਬਾਹਰ ਆ ਗਏ, ਜੋ ਸੀਨ ਚੱਲ ਰਿਹਾ ਹੈ, ਚਾਹੇ ਹਜੇ ਟੈਂਪਰੇਰੀ ਹੋ, ਚਾਹੇ ਪੀਆਰ ਹੋ, ਸੋ ਉਹ ਫੀਲਿੰਗ ਚੋਂ ਤਾਂ ਕੋਈ ਵੀ ਨਹੀਂ ਨਿਕਲਦਾ ਬਾਹਰ। ਪਰ ਈਵਨ ਜੇ ਹੁਣ ਤੁਹਾਡੇ ਰਿਫਿਊਜੀ ਕਲੇਮ ਰਿਫਿਊਜ਼ ਵੀ ਹੋ ਗਏ ਜਾਂ ਤੁਹਾਡਾ ਕਿਸੇ ਪਾਸੇ ਪੀਆਰ ਦਾ ਨਹੀਂ ਵੀ ਬਣਦਾ, ਤਾਂ ਵੀ ਹੌਸਲੇ ਸਭ ਦੇ ਬੁਲੰਦ ਹੋਣਗੇ। ਔਰ ਜਿਹੜੀ ਗੱਲ ਮੁਕਾ ਦੇਣਾ ਕਿ ਮਿਨਿਸਟਰ ਦੇ ਕਹਿਣ ਦੇ ਨਾਲ ਨਾ ਤਾਂ ਵਲੰਟਰੀ ਕੋਈ ਵਾਪਸ ਜਾਏਗਾ, ਅਨਲੈਸ ਅਦਰਵਾਈਜ਼ ਕਿਸੇ ਦੀ ਕੋਈ ਸਿਹਤ ਖਰਾਬ ਹੋ ਗਈ ਜਾਂ ਕੁਛ ਇੱਦਾਂ ਦਾ ਮਾਹੌਲ ਹੋ ਗਿਆ ਜਾਂ ਪਿੱਛੇ ਅਰਜੈਂਸੀ ਹੋ ਗਈ, ਉਹ ਇੰਡੀਵਿਜੂਅਲ ਰੀਜ਼ਨ ਬਣ ਜਾਂਦੇ ਨੇ। ਪਰ ਉਸ ਤੋਂ ਤੁਹਾਡੇ ਕਲੇਮ ਵੀ ਰਿਫਿਊਜ਼ ਹੋ ਗਏ, ਫਾਈਲ ਨਹੀਂ ਵੀ ਐਕਸੈਪਟ ਹੋਣਗੀਆਂ, ਆਪਣੇ ਆਪ ਇੱਥੇ ਕੋਈ ਨਹੀਂ ਜਾਂਦਾ। ਸੋ ਉਹ ਇੱਕ ਬਹੁਤ ਵੱਡਾ ਸਵਾਲ ਹੈ। ਮਿਨਿਸਟਰ ਨੇ ਕਿਹਾ ਤਾਂ ਕਿ 5 ਮਿਲੀਅਨ ਇੰਡੀਵਿਜੂਅਲ ਅਗਲੇ ਸਾਲ ਤੱਕ ਚਲੇ ਜਾਣਗੇ ਜਦੋਂ ਉਹਨਾਂ ਦੇ ਸਟੇਟਸ ਐਕਸਪਾਇਰ ਹੋ ਰਹੇ ਨੇ। ਨਾ ਉਹਨਾਂ ਨੂੰ ਭੇਜਣ ਦਾ ਡਿਪਾਰਟਮੈਂਟ ਦੇ ਕੋਲ ਕੋਈ ਬੰਦੋਬਸਤ ਹੈ, ਨਾ ਇੰਨੀ ਇਨਵੈਂਟਰੀ ਹੈ, ਨਾ ਇੰਨਾ ਉਹਨਾਂ ਦੇ ਕੋਲ ਐਕਸਪੈਂਸ ਹੈ। ਹੁਣ ਇੱਕ ਜਿਹੜੀ ਇੰਡੀਵਿਜੂਅਲ ਨੂੰ ਡਿਪਾਰਟ ਕਰਨ ਦਾ ਜਾਂ ਡੀਪੋਰਟ ਕਰਨ ਦਾ ਜਾਂ ਇੱਥੋਂ ਭੇਜਣ ਦਾ ਵਾਪਸ, ਉੱਤੇ ਖਰਚਾ ਵੀ ਕਿੰਨਾ ਆ ਜਾਂਦਾ। ਜੇ ਹਿਸਾਬ ਤੋਂ ਲਾਇਆ ਜਾਵੇ ਤਾਂ ਪਰ ਪਰਸਨ ਵੀ ਉਹ ਖਰਚੇ ਸਰਕਾਰ ਦੇ ਕੋਲ ਵੀ ਇੰਨਾ ਬਜਟ ਨਹੀਂ ਹੈਗਾ। ਪਹਿਲੀ ਗੱਲ, ਇੰਨੇ ਆਫੀਸਰਸ ਨਹੀਂ ਹੈਗੇ, ਇੰਨੇ ਸਟਾਫ ਨਹੀਂ ਹੈਗਾ, ਇੰਨੇ ਸੈਂਟਰ ਵੀ ਨਹੀਂ ਹੈਗੇ। ਸੋ ਬਹੁਤ ਵੱਡਾ ਇੱਕ ਕਹਿ ਲਓ ਕਿ ਜਿਹੜਾ ਬਣਿਆ ਹੋਇਆ ਸਾਹਮਣੇ। ਤਾਂ ਚਲੋ ਇਹ ਤਾਂ ਹੁਣ ਮਿਲਰ ਸਾਹਿਬ ਹੀ ਦੱਸਣਗੇ ਵੀ ਕਿੱਦਾਂ 5 ਮਿਲੀਅਨ ਇੰਡੀਵਿਜੂਅਲ ਜਿਹੜੇ ਨੇ ਵਾਪਸ ਜਾਣਗੇ ਤੇ ਉਹਨਾਂ ਦੀ ਕੀ ਕੈਲਕੂਲੇਸ਼ਨ ਹੈ। ਔਰ ਇਹਦੇ ਨਾਲ ਇਹ ਵੀ ਗੱਲ ਸਾਂਝੀ ਕਰਦਾ ਕਿ ਆਉਣ ਵਾਲੇ ਹਫ਼ਤਿਆਂ, ਮਹੀਨਿਆਂ ਦੇ ਵਿੱਚੋਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਤਬਦੀਲੀਆਂ, ਜਿਹੜੀ ਮਿਲਰ ਸਾਹਿਬ ਨੇ ਲਿਸਟ ਬਣਾ ਰੱਖੀ ਹੈ, ਉਹ ਵੀ ਜਾਰੀ ਰਹੇਗੀ। ਉਹਦੇ ਲਈ ਵੀ ਸਭ ਨੂੰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਿਰਫ ਤਬਦੀਲੀਆਂ ਕਰਨੀਆਂ ਨੇ, ਉਹ ਚੰਗੇ ਪਾਸੇ ਜਾ ਰਹੀਆਂ ਨੇ ਜਾਂ ਨਹੀਂ ਜਾ ਰਹੀਆਂ, ਉਹ ਤਾਂ ਹਜੇ ਤੱਕ ਚੰਗੇ ਪਾਸੇ ਵਾਲਾ ਤਾਂ ਹਜੇ ਕੋਈ ਇੰਪੈਕਟ ਦਿਖ ਨਹੀਂ ਰਿਹਾ।
ਬਿਲਕੁਲ, ਤੇ ਨਾਲੇ ਸਰ, ਇੱਕ ਹੋਰ ਜਿਹੜੀ ਵੱਡੀ ਤਬਦੀਲੀ ਸੁਣਨ ਦੇ ਵਿੱਚ ਆ ਰਹੀ ਹੈ, ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਇਹ ਤਿਆਰੀ ਕੀਤੀ ਜਾ ਰਹੀ ਹੈ ਕਿ LMIA ਦੇ ਜਿਹੜੇ 50 ਪੁਆਇੰਟਸ ਨੇ, ਉਹ ਵੀ ਬੰਦ ਕਰ ਦਿੱਤੇ ਜਾਣਗੇ। ਤਾਂ ਤੁਹਾਨੂੰ ਲੱਗਦਾ ਕਿ ਉਹ ਵੀ ਬੰਦ ਹੋਣਗੇ ਜਾਂ ਸਿਰਫ ਇਹ ਵੀ ਗੱਲਾਂ ਹੀ ਨੇ?
ਦੇਖੋ, ਹਜੇ ਤਾਂ ਜਿਹੜੀ ਗੁਰਜੀਤ ਇਮੀਗ੍ਰੇਸ਼ਨ ਮਿਨਿਸਟਰ ਦੀ ਸਟੇਟਮੈਂਟ ਆਈ ਹੈ, ਕਿਉਂਕਿ ਹੋ ਕੀ ਰਿਹਾ ਕਿ ਜਿਵੇਂ ਹੁਣ ਆ ਇੱਕ ਜਿਹੜੀ ਮੀਟਿੰਗ ਚੱਲੀ ਹੈ, ਐਮਪੀਸ, ਕੰਜ਼ਰਵੇਟਿਵ ਐਮਪੀਸ ਨੇ ਬਿਠਾਇਆ ਮਿਲਰ ਸਾਹਿਬ ਨੂੰ, ਹਰ ਪਾਸਿਓਂ ਮਿਲਰ ਸਾਹਿਬ ਤੇ ਜਾਂ ਇਮੀਗ੍ਰੇਸ਼ਨ ਡਿਪਾਰਟਮੈਂਟ ਤੇ ਐਦਾਂ ਦਾ ਹੀ ਜ਼ੋਰ ਪੈ ਰਿਹਾ ਹੈ, ਚਾਹੇ ਆਮ ਪਬਲਿਕ ਹੈ, ਕੈਨੇਡੀਅਨਸ ਨੇ, ਸੋਸ਼ਲ ਮੀਡੀਆ ਹੈ, ਹਰ ਪਾਸੇ। ਔਰ ਈਵਨ ਕਿ ਟੋਰਾਂਟੋ ਜਾਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਕੈਨੇਡਾ ਫਸਟ ਦੀਆਂ ਰੈਲੀਜ਼ ਵੀ ਚੱਲ ਰਹੀਆਂ ਨੇ, ਕਾਫੀ ਕੁਝ ਹੋ ਰਿਹਾ ਸਾਰੇ ਪਾਸੇ। ਉਹਦੇ ਸਾਰੇ ਦੇ ਕਰਕੇ ਜਿੱਥੇ ਜਿੱਥੇ ਵੀ ਉਹਨਾਂ ਨੂੰ ਲੱਗਦਾ, ਹੁਣ LMIA ਦਾ ਮੁੱਦਾ ਇਹ 50 ਪੁਆਇੰਟ ਕੱਟਣ ਦਾ ਕਿਉਂ ਬਣ ਰਿਹਾ ਹੈ? ਹੁਣ ਪਿਛਲੇ ਸਾਲਾਂ 'ਚ ਜਿਹੜੀ LMIA ਦੀ ਜਦੋਂ ਪੋਸਟ ਪੈਂਡੇਮਿਕ ਤੋਂ ਬਾਅਦ ਜਿਹੜਾ LMIA ਦੀ ਅਪਰੂਵਲ ਰੇਟ ਇੰਨੀ ਕੁ ਸੌਖੀ ਹੋ ਗਈ ਸੀ, ਇੰਨੀ ਕੁ ਵੋਲਿਊਮ ਚ ਮਿਲਣ ਲੱਗ ਗਿਆ ਸੀ LMIA approval ਕਿ ਹੈਰਾਨੀ ਹੁੰਦੀ ਸੀ। ਹੁਣ ਸਾਡਾ ਵੀ ਜਿਹੜਾ ਅਸੀਂ ਪ੍ਰੈਕਟਿਸ ਕਰ ਰਹੇ ਹਾਂ, I think 13 ਸਾਲ ਹੋ ਜਾਂਦੇ ਨੇ। 2015-16 ਦੀ ਗੱਲ ਕਰਾਂ, ਉਸ ਤੋਂ ਪਹਿਲਾਂ ਦੀ ਗੱਲ ਕਰਾਂ, ਤਾਂ ਉਦੋਂ LMIA ਦੀ ਅਪਰੂਵਲ ਲੈਣ ਦੀ ਪ੍ਰੋਸੀਜਰ ਉੱਤੇ ਵੀ ਸਾਡਾ ਸਟਾਫ ਦਾ, ਆਫਿਸ ਦਾ ਔਰ EMPLOYER ਦੀ ਵੀ ਡਾਕੂਮੈਂਟੇਸ਼ਨ ਦਾ ਕਾਫੀ ਜ਼ੋਰ ਲੱਗ ਜਾਂਦਾ ਸੀਗਾ। ਜਦੋਂ ਹੁਣ ਇਮੀਡੀਏਟ ਤੁਸੀਂ ਉਹਨੂੰ ਇੰਨਾ ਸੌਖਾ ਕਰ ਦਿੱਤਾ ਪਿਛਲੇ 3 ਸਾਲਾਂ ਦੇ ਵਿੱਚੋਂ, ਤੇ ਉਹਦੀ ਅਬਿਊਜ਼ ਸ਼ੁਰੂ ਹੋ ਗਈ।
ਜੀ ਸਰ, ਪਹਿਲਾਂ ਕਾਲ ਲੈ ਲਈਏ।
ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ।
ਜੀ, ਕੀ ਸਵਾਲ ਪੁੱਛਣਾ ਚਾਹੁੰਦੇ ਹੋ?
ਮੇਰਾ ਕੁਐਸਚਨ ਆ, ਨੈਨੀ ਦੀ ਪੀਆਰ ਦੇ ਰਿਗਾਰਡਿੰਗ। ਜਦੋਂ ਦਾ ਹੋਇਆ ਕਿ 6 ਮੰਥ ਬਾਅਦ ਆ ਤੁਸੀਂ ਅਪਲਾਈ ਕਰ ਸਕਦੇ ਆ। ਤੇ ਸਾਡਾ ਤਾਂ ਆਲਮੋਸਟ ਕੇਸ ਨੂੰ ਸਾਲ ਹੋ ਗਿਆ ਸੀਗਾ, ਮਤਲਬ ਨੈਨੀ ਤੇ ਕੰਮ ਕਰਦਿਆਂ ਨੂੰ, ਤੇ ਅਸੀਂ ਅਪਲਾਈ ਕੀਤਾ ਪੀਆਰ ਤੇ ਤਾਂ ਨਿਕਲਦੇ ਨਹੀਂ ਪਏ, ਹੁਣ ਤਾਂ 4 ਮਹੀਨੇ ਹੋ ਗਏ ਜਿੱਦਾਂ। ਤੇ ਸਰ ਨੂੰ ਪੁੱਛਣਾ ਕਿ ਹੁਣ ਇਹ ਪੀਆਰ ਸਲੋ ਹੋ ਰਹੀ ਹੈ ਨੈਨੀ ਦੀ?
ਜੀ, ਠੀਕ ਹੈ ਜੀ, ਤੁਸੀਂ ਟੀਵੀ ਸਕਰੀਨ ਤੇ ਆਨਸਰ ਸੁਣ ਸਕਦੇ ਹੋ ਜੀ। ਧੰਨਵਾਦ ਕਾਲ ਕਰਨ ਜੀ।
ਓਕੇ, ਮੈਂ ਇੱਧਰੋਂ ਕੱਟ ਦੇਣਾ।
ਓਕੇ, ਸੋ ਇਹਨਾਂ ਦਾ ਸਵਾਲ ਦਾ ਜਵਾਬ ਦੇ ਦੇਣਾ ਕਿ ਜਿਹੜੀ ਨੈਨੀ, ਇਹਨਾਂ ਦਾ ਸਵਾਲ ਇਹ ਸੀ ਕਿ ਸ਼ਾਇਦ ਨੈਨੀ ਇੱਥੇ ਪਹੁੰਚ ਪਹੁੰਚ ਚੁੱਕੀ ਹੈ। ਇੱਥੇ 6 ਮਹੀਨੇ ਜਿਹੜੀ ਪਿਛਲੇ ਪਾਇਲਟ ਦੇ ਵਿੱਚ ਆਈ ਹੈ ਨੈਨੀ, ਉਹਨਾਂ ਵਾਸਤੇ ਹੈ ਕਿ ਇੱਥੇ ਆਉਣ ਤੋਂ ਬਾਅਦ 6 ਮਹੀਨੇ ਐਜ਼ ਏ ਨੈਨੀ ਉਹਨਾਂ ਨੇ ਜੌਬ ਕਰਨੀ ਹੈ। ਤਾਂ ਉਹ ਇਹਨਾਂ ਦੇ 6 ਮਹੀਨੇ ਪੂਰੇ ਹੋ ਕੇ ਇਹਨਾਂ ਨੇ ਪੀਆਰ ਦੀ ਫਾਈਲ ਲਗਾਈ ਹੋਈ ਹੈ, ਪਰ ਇਹ ਕਹਿ ਰਹੇ ਨੇ ਕਿ ਸਾਲ ਹੋ ਗਿਆ, ਉਹਦਾ ਕੁਝ ਜਵਾਬ ਨਹੀਂ ਆ ਰਿਹਾ। ਬਟ ਜਦੋਂ 6 ਮਹੀਨੇ ਪੂਰੇ ਹੁੰਦੇ ਨੇ, ਐਪਲੀਕੇਸ਼ਨ ਤੁਹਾਡੀ ਸਬਮਿਟ ਹੋ ਗਈ, ਸੀਪੀਸੀ ਜਿਹੜਾ ਐਡਮਿੰਟਨ ਹੈ ਉੱਥੇ ਆਫਿਸ ਹੁੰਦਾ ਜਿੱਥੋਂ ਪ੍ਰੋਸੈਸ ਹੋ ਰਹੀਆਂ ਨੇ ਐਪਲੀਕੇਸ਼ਨ, ਤਾਂ ਇੰਨਾ ਸਮਾਂ ਤਾਂ ਨਹੀਂ ਲੱਗਦਾ। ਤੁਹਾਡੇ ਕਾਉਂਸਲ ਨੂੰ, ਤੁਹਾਡੇ ਵਕੀਲ ਨੂੰ ਉਹਨੂੰ ਫਾਲੋ ਕਰਨਾ ਬਣਦਾ ਹੈ। ਕਈ ਵਾਰੀ ਕੀ ਹੁੰਦਾ ਕਿ ਆਫੀਸਰ ਤੁਹਾਡੇ ਤੋਂ ਡਾਕੂਮੈਂਟੇਸ਼ਨ ਮੰਗ ਲੈਂਦਾ ਹੈ, ਬੈਂਕ ਦੀਆਂ ਸਟੇਟਮੈਂਟ ਭੇਜੋ, ਜੇ ਪਹਿਲਾਂ ਤੁਸੀਂ ਉਹ ਨਹੀਂ ਭੇਜਿਆ, ਜਾਂ ਕੋਈ ਹੋਰ ਡਾਕੂਮੈਂਟਸ ਮੰਗ ਸਕਦਾ ਹੈ। ਪਰ ਜਦੋਂ 6 ਮਹੀਨੇ ਪੂਰੇ ਹੋ ਗਏ ਤਾਂ ਉਸ ਤੋਂ ਬਾਅਦ ਐਟਲੀਸਟ ਤੁਹਾਡੇ 8 ਜਾਂ 10 ਹਫ਼ਤੇ ਲੱਗਣੇ ਚਾਹੀਦੇ ਨੇ ਉਹਦੀ ਜਿਹੜੀ ਤੁਹਾਡੀ ਫਰਦਰ ਅਪਰੂਵਲ ਆਉਣ ਨੂੰ। ਜਿਹੜੀ ਤੁਹਾਨੂੰ ਸੀਓਪੀਆਰ ਦੇਣੀ ਹੈ, ਉਹਦੀ ਪੋਰਟਲ 1 ਦੀ ਈਮੇਲ ਆਉਣੀ ਚਾਹੀਦੀ ਹੈ। ਤਾਂ ਜੇ ਨਹੀਂ ਆ ਰਹੀ, ਸਾਨੂੰ ਸੰਪਰਕ ਕਰ ਸਕਦੇ ਹੋ, ਸਾਰੀ ਡਿਟੇਲ ਸਾਂਝੀ ਕਰ ਸਕਦੇ ਹੋ ਤਾਂ ਕਿ ਤੁਹਾਨੂੰ ਫਰਦਰ ਗਾਈਡ ਕੀਤਾ ਜਾਵੇ। ਤੁਸੀਂ ਇਹ ਨਹੀਂ ਪੁੱਛਿਆ ਕਿ ਕਿੱਥੋਂ ਬੋਲ ਰਹੇ ਨੇ, ਲੋਕਲ ਹੀ ਨੇ ਜਾਂ ਕਿਤੇ ਹੋਰ ਪਾਸੇ ਬੋਲ ਰਹੇ ਨੇ।
ਜੀ, ਤੇ ਨਾਲ ਹੀ ਸਰ, ਤੁਸੀਂ ਗੱਲ ਕਰ ਰਹੇ ਸੀਗੇ ਐਲਐਮਆਈਏ ਦੀ, 2015-16 ਦੇ ਵਿੱਚ ਕਿਸ ਤਰ੍ਹਾਂ ਪ੍ਰੋਸੀਜਰ ਸੀਗਾ?
ਬਿਲਕੁਲ, ਉਸ ਸਮੇਂ ਜਿਵੇਂ ਇੱਕ ਐਲਐਮਆਈਏ ਦੀ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਾਉਣ ਦੇ ਵਾਸਤੇ ਇਹ ਲੱਗਦਾ ਸੀ ਕਿ ਮਿਹਨਤ ਹੋ ਰਹੀ ਹੈ। ਹੁਣ ਪਿਛਲੇ ਸਾਲਾਂ 'ਚ ਕੀ ਹੋਇਆ ਕਿ ਚਾਹੇ EMPLOYER ਦਾ ਸਾਲ ਦਾ ਬਿਜ਼ਨਸ ਪੁਰਾਣਾ ਹੈ, ਚਾਹੇ ਉਹਦੇ ਕੋਲ ਫਾਈਨੈਂਸ਼ੀਅਲ T2 summary ਜਾਂ ਜੋ ਉਹਨਾਂ ਦੀ T4 summary ਹੈ, ਉਹਦੇ 'ਚ ਚਾਹੇ ਫਾਈਨੈਂਸ਼ੀਅਲ ਹੈ ਜਾਂ ਨਹੀਂ ਹੈ, ਸਰਵਿਸ ਕੈਨੇਡਾ ਆਫੀਸਰ ਇਹ ਕਹਿ ਕਹਿ ਦਿੰਦਾ ਸੀ ਕਿ ਤੁਸੀਂ ਅਕਾਊਂਟੈਂਟ ਤੋਂ, ਸੀਪੀਏ ਤੋਂ ਇੱਕ ਫਾਈਨੈਂਸ਼ੀਅਲ ਜਿਹੜੀ ਤੁਹਾਡੀ ਅਕਾਊਂਟੇਬਿਲਟੀ ਦੀ ਲੈਟਰ ਇੱਕ ਲਿਖਵਾ ਦਿਓ ਕਿ ਠੀਕ ਹੈ, ਤੁਹਾਡੇ ਵਰਕਰ ਜਿਹਨੂੰ ਹਾਇਰ ਕਰਨਾ ਚਾਹੁੰਦੇ ਹੋ ਉਹਦੀ 45,000 ਗ੍ਰੋਸ ਬਣਦੀ ਹੈ, ਕੀ ਤੁਸੀਂ ਉਹ ਦੇਣ ਦੇ ਕੰਪਨੀ ਉਹਨੇ ਫਾਈਨੈਂਸ਼ੀਅਲ ਸਟੇਟਸ ਤੇ ਹੈਗੀ ਹੈ। ਹੁਣ ਇੱਕ ਸੀਪੀਏ ਦੀ ਲੈਟਰ ਦੇ ਨਾਲ ਐਲਐਮਆਈਏ ਅਪਰੂਵ ਹੋਣੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ। Then ਹੁਣ 50 ਪੁਆਇੰਟ ਉਹਦੇ ਐਡ ਵੀ ਕਰਨੇ ਸ਼ੁਰੂ ਹੋ ਚੁੱਕੇ ਸੀ। ਉਹਦਾ ਰੂਲ ਪੁਰਾਣਾ ਚੱਲਦਾ। ਪਹਿਲਾਂ ਦੀ ਗੱਲ ਕਰੀਏ ਤਾਂ ਉਦੋਂ 600 ਪੁਆਇੰਟ ਮਿਲਦੇ ਸੀਗੇ ਹਾਰਪਰ ਸਰਕਾਰ ਦੇ ਸਮੇਂ ਦੇ ਵਿੱਚ, ਜਦੋਂ ਹਾਰਪਰ ਸਰਕਾਰ ਵੀ ਕਾਫੀ 8-9 ਸਾਲ ਰਹੀ ਹੈ। ਤਾਂ ਉਸ ਤੋਂ ਬਾਅਦ ਇਹਨਾਂ ਨੇ ਉਹਦੇ ਤਬਦੀਲੀ ਕੀਤੀ, ਉਹ 600 ਤੋਂ 50 ਪੁਆਇੰਟ ਕੀਤੇ। ਐਦਾਂ ਦੇ ਜਿਹੜੇ ਕੋਈ ਤਬਦੀਲੀਆਂ ਨੇ, ਉਹ ਮਿਨਿਸਟਰ ਦੇ ਕਹਿਣ ਤੇ ਹੋ ਜਾਂਦੀਆਂ ਨੇ ਇਮੀਡੀਏਟਲੀ। ਹੁਣ ਜਿਹੜਾ ਤੁਸੀਂ ਪੁਆਇੰਟ ਦੀ ਗੱਲ ਕਰ ਰਹੇ ਹੋ, ਇਹ ਪੁਆਇੰਟ ਬੰਦ ਹੋਣਗੇ ਜਾਂ ਨਹੀਂ ਹੋਣਗੇ, ਹਜੇ ਤਾਂ ਸਿੰਪਲ ਇੱਕ ਇਹ ਜੈਨਰਿਕ ਸਟੇਟਮੈਂਟ ਹੀ ਆਈ ਹੈ। ਇਹਨੂੰ ਇੰਪਲੀਮੈਂਟ ਕਰਨ ਨੂੰ ਕਿੰਨੇ ਮਹੀਨੇ ਲੱਗਦੇ ਨੇ, ਕਿੰਨਾ ਸਮਾਂ ਲੱਗਦਾ ਹੈ, ਉਹ ਹੁਣ ਮਿਨਿਸਟਰ ਮਿਲਰ ਸਾਹਿਬ ਨੇ ਦੇਖਣਾ ਹੈ। ਉਦੋਂ ਤੱਕ ਉਹ ਇੱਥੇ ਸਰਕਾਰ 'ਚ ਹੋਣਗੇ, ਨਹੀਂ ਹੋਣਗੇ, ਕੀ ਮਾਹੌਲ ਹੋਏਗਾ। ਪਰ ਜਿਹੜਾ ਇਹ ਅਬਿਊਜ਼ ਹੋ ਰਹੀ ਹੈ ਹਰ ਪਾਸੇ, ਔਰ ਅਬਿਊਜ਼ ਕੱਲੀ ਇਹ ਨਹੀਂ ਕਿ ਉਹਦੇ 'ਚ ਤਾਂ ਇਹ ਹੁੰਦਾ ਕਿ ਚਲੋ EMPLOYER ਨੇ LMIA ਲਈ ਹੈ, ਉਹਦੇ ਕੋਲ ਵਰਕਰ ਉਹ ਕੰਮ ਕਰ ਰਿਹਾ ਹੈ, ਉਸ ਵਰਕਰ ਨੂੰ ਇਨਡੈਫੀਨਿਟ ਅੱਗੇ ਫਰਦਰ ਕੰਮ ਫੁੱਲ ਟਾਈਮ ਜੌਬ ਦੇਣੀ ਚਾਹੁੰਦਾ ਹੈ, ਉਹ ਪ੍ਰੋਗਰਾਮ ਦੀ ਜਿਹੜੀ ਡੈਫੀਨੇਸ਼ਨ ਹੈ। ਪਰ ਉਹਦੇ 'ਚ ਹੁਣ ਇਹ ਹੋਇਆ ਕਿ ਜਿਹੜੀਆਂ LMIA ਵਾਸਤੇ ਕਿਸੇ ਨੂੰ 50 ਪੁਆਇੰਟ ਚਾਹੀਦੇ ਨੇ, ਉਹਨਾਂ ਦੀ ਜਿਵੇਂ ਸੇਲ ਹੋਣੀ ਸ਼ੁਰੂ ਹੋ ਚੁੱਕੀ ਸੀਗੀ ਔਰ ਵੀ ਵੱਡੇ ਲੈਵਲ ਤੇ, ਔਰ ਉਹਦੇ ਵਿੱਚ ਵੀ ਪਿਛਲੇ ਜੇ ਗੱਲ ਕਰੀਏ 3 ਸਾਲਾਂ ਦੇ ਵਿੱਚ ਇੰਨੀ ਜ਼ਿਆਦਾ ਅਬਿਊਜ਼ ਹੋਈ ਹੈ ਸਿਸਟਮ ਦੀ, ਔਰ ਉਹਦੇ ਉੱਤੇ ਚਲੋ ਇੱਥੇ ਤਾਂ ਚਰਚਾ ਕੀ ਕਰਨੀ ਹੈ। ਇਸੇ ਕਰਕੇ ਡਿਪਾਰਟਮੈਂਟ ਦੇ ਕੋਲ ਇਹ ਸਵਾਲ ਗਏ ਨੇ, ਤਾਂ ਇਹਨਾਂ ਨੇ ਜਵਾਬ ਦਿੱਤਾ ਕਿ ਠੀਕ ਹੈ ਜੀ, ਅਸੀਂ ਤਾਂ LMIA ਦੇ 50 ਪੁਆਇੰਟ ਹੀ ਬੰਦ ਕਰ ਦਾਂਗੇ। ਇਹਨਾਂ ਦਾ ਲੌਜਿਕ ਇਹ ਹੈ ਕਿ 50 ਪੁਆਇੰਟ ਬੰਦ ਹੋਣਗੇ ਤਾਂ LMIA ਦੀ ਅਬਿਊਜ਼ ਨਹੀਂ ਹੋਏਗੀ। ਤੇ ਉਹਦੇ ਨਾਲ ਇਹ ਵੀ ਹੈ ਕਿ ਨਾ ਸਰਵਿਸ ਕੈਨੇਡਾ ਕੋਲ ਇੰਨਾ ਸਟਾਫ ਹੈ ਕਿ ਕੱਲੇ ਕੱਲੇ EMPLOYER ਦੇ ਕੋਲ ਜਾ ਕੇ ਫੀਲਡ ਇਨਵੈਸਟੀਗੇਸ਼ਨ ਕਰਨ। LMIA approve ਹੋ ਗਈ। ਹਾਂ, ਬਹੁਤ ਰੇਅਰ ਹੁੰਦਾ ਹੈ, ਕਈ ਵਾਰ ਕਲਾਇੰਟਸ ਜਿਹੜੇ ਨੇ ਜਾਂ ਕਈ ਵਾਰ ਪਤਾ ਲੱਗਦਾ ਕਿ ਹਾਂ, ਉੱਥੇ ਫੀਲਡ ਇਨਵੈਸਟੀਗੇਸ਼ਨ ਤੇ ਗਏ ਨੇ ਜੀ, ਤੁਹਾਡਾ ਵਰਕਰ ਕਿੱਥੇ ਹੈ, ਤੁਹਾਡਾ ਉਹਦੀ ਅਟੈਂਡੈਂਸ ਸ਼ੀਟ ਕਿੱਥੇ ਹੈ, ਰਾਈਟ now ਕਿੱਥੇ ਹੈ, ਜੇ ਅੱਜ ਸਿਕ ਲੀਵ ਤੇ ਹੈ ਤਾਂ ਉਹਦੀ ਤੁਹਾਡੇ ਕੋਲ ਕਿੱਦਾਂ ਉਹਦੀ ਈਮੇਲ ਦਿਖਾਓ, ਫੋਨ ਦਿਖਾਓ। ਥਿੰਗਸ ਹੈਪਨ, ਬਟ ਗੱਲ ਉੱਥੇ ਆ ਜਾਂਦੀ ਹੈ ਕਿ ਇੰਪਲੀਮੈਂਟੇਸ਼ਨ ਇੱਥੇ ਜਿਹੜਾ ਵੀ ਰੂਲ ਬਣਦਾ ਹੈ, ਉਹਦੀ ਇੰਪਲੀਮੈਂਟੇਸ਼ਨ ਉਸ ਲੈਵਲ ਤੇ ਨਹੀਂ ਹੁੰਦੀ ਜਿੰਨੇ ਲੈਵਲ ਤੇ ਹੋ ਜਾਣੀ ਚਾਹੀਦੀ ਹੈ। ਹੁਣ ਕੋਈ ਵੀ ਕਾਨੂੰਨ ਹੈ ਗੁਰਜੀਤ, ਜੇ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੋਏਗੀ, ਫੋਰ ਐਗਜ਼ਾਮਪਲ ਹੁਣ ਕਿਸੇ ਵੀ ਟਾਊਨ ਦੀ ਗੱਲ ਲੈ ਲਓ, ਉੱਥੇ ਫੋਰ ਐਗਜ਼ਾਮਪਲ ਕੋਈ ਸ਼ਰਾਰਤਾਂ ਹੋ ਰਹੀਆਂ, ਹਰਕਤਾਂ ਹੋ ਰਹੀਆਂ, ਪੁਲਿਸ ਹੈਗੀ ਹੈ, ਹੁਣ ਜੇ ਉੱਥੇ ਸਟਾਫ ਚਾਹੀਦਾ 50 ਤੇ ਉੱਥੇ ਹੈਗੇ ਨੇ ਸਿਰਫ 10 ਆਫੀਸਰ, ਤਾਂ ਉਹ ਉਸ ਮਾਹੌਲ ਨੂੰ ਕਿੱਦਾਂ ਉਹ ਇੰਪਲੀਮੈਂਟ ਕਰ ਦੇਣਗੇ? ਕਾਨੂੰਨ ਤਾਂ ਬਣੇ ਹੋਏ ਨੇ ਔਰ ਕਈ ਕਾਨੂੰਨ ਇਦਾਂ ਦੇ ਵੀ ਨੇ ਜਿਹੜੇ ਕਈ ਕਈ ਸਾਲਾਂ ਦੇ ਬਣੇ ਹੋਏ ਨੇ ਤੇ ਉਹਨਾਂ ਵਿੱਚ ਵੀ ਤਬਦੀਲੀਆਂ ਅੱਜ ਕੱਲ੍ਹ ਦੇ ਸਮੇਂ ਦੇ ਅਕੋਰਡਿੰਗ, ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਚੱਲ ਰਿਹਾ, AI ਦਾ ਟਾਈਮ ਚੱਲ ਰਿਹਾ, ਉੱਥੇ ਉਹਨਾਂ ਵਿੱਚ ਵੀ ਤਬਦੀਲੀਆਂ ਹੋਣੀਆਂ ਲਾਜ਼ਮੀ ਨੇ। ਸੋ ਗੱਲ ਮਿਲਰ ਸਾਹਿਬ ਦੀ ਤੇ ਆ ਜਾਂਦੇ ਕਿ ਠੀਕ ਹੈ, ਹਜੇ ਤਾਂ 50 ਪੁਆਇੰਟ ਇਮੀਡੀਏਟਲੀ ਤਾਂ ਬੰਦ ਨਹੀਂ ਹੋਣ ਲੱਗੇ, ਜੇ ਹੋਣਗੇ ਵੀ ਕਦੋਂ ਹੋਣਗੇ? ਔਰ ਉਸ ਤੋਂ ਪਹਿਲਾਂ ਤਾਂ ਹੁਣ ਜਿਹੜੀ ਉਹ ਕੱਲ ਮੀਟਿੰਗ ਹੋਈ ਹੈ, ਮਿਲਰ ਸਾਹਿਬ ਨੂੰ ਤਾਂ ਕਈ ਮਹੀਨੇ ਉਹ ਮੀਟਿੰਗ ਨੇ ਸਤਾਈ ਜਾਣਾ ਕਿ ਮੇਰੇ ਕੋਲ ਤਾਂ ਹੁਣ 5 ਮਿਲੀਅਨ ਨੂੰ ਮੈਂ ਵਲੰਟਰੀ ਕਿੱਦਾਂ ਭੇਜਾਂਗਾ। ਇਹ ਕਹਿ ਤਾਂ ਦਿੱਤਾ ਉਹਨਾਂ ਨੇ, ਪਰ that's not the practical answer, that's not the responsible answer, but ਮਾਹੌਲ ਉਹੀ ਬਣਿਆ ਹੋਇਆ ਹੈ। ਹੁਣ ਮਿਲਰ ਸਾਹਿਬ ਵਿਚਾਰੇ ਕੀ ਕਰਨ?
ਜੀ ਬਿਲਕੁਲ, ਨੈਕਸਟ ਕਾਲ ਲੈਂਦੇ ਹਾਂ ਸਰ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਪਹਿਲਾਂ ਨੈਨੀ ਦਾ ਕੁਐਸਚਨ ਸਰ ਨੂੰ ਕੀਤਾ ਸੀ ਕਿ ਅਸੀਂ ਲੋਕਲ ਹੀ ਆ ਤੇ ਲੋਕਲ 9 ਮਹੀਨੇ ਕੰਮ ਕਰਨ ਤੋਂ ਬਾਅਦ ਆ ਨੈਨੀ ਦਾ ਸਾਰੀਆਂ ਜੋ ਟੈਕਸ ਦਾ ਪ੍ਰੋਸੀਜਰ ਆ ਸਾਰਾ ਪੂਰਾ ਇੱਥੇ ਦੇ ਹਿਸਾਬ ਨਾਲ ਕਰਕੇ, ਤੇ 4 ਮਹੀਨੇ ਹੋ ਗਏ ਹੁਣ ਅਪਲਾਈ ਕੀਤੇ ਨੂੰ ਵੀ।
ਵੈਸੇ ਤਾਂ ਚਲੋ ਤੁਹਾਡਾ ਉਹ ਆ ਜਾਣਾ ਚਾਹੀਦਾ ਹੈ ਤੇ ਜੇ ਫਿਰ ਵੀ ਨਹੀਂ ਤੁਹਾਨੂੰ ਪਤਾ ਲੱਗ ਰਿਹਾ ਤਾਂ ਉਹ ਡਿਪਾਰਟਮੈਂਟ ਨੂੰ ਫਾਲੋ ਕਰਨਾ ਬਣਦਾ, ਰਿਮਾਈਂਡਰ ਭੇਜਣਾ ਬਣਦਾ ਹੈ ਜਾਂ ਉਹਦੀ ਡਿਟੇਲ ਵੀ ਫਾਈਲ ਦੀ ਪੁੱਲ ਕਰ ਸਕਦੇ ਆ। ਤਾਂ ਤੁਸੀਂ ਸਾਨੂੰ ਨੰਬਰ ਸਾਡੇ ਆਫਿਸ ਦਾ ਵੀ ਥੱਲੇ ਆ ਰਿਹਾ, ਸੰਪਰਕ ਕਰ ਲਿਓ ਤਾਂ ਫਿਰ ਤੁਹਾਨੂੰ 1 ਟੂ 1 ਸਮਝਾ ਦਾਂਗੇ ਜਾਂ ਤੁਹਾਡੇ ਆਫਿਸ ਵੀ ਆ ਸਕਦੇ ਹੋ।
ਠੀਕ ਆ, ਓਕੇ।
Thank you ਜੀ।
ਧੰਨਵਾਦ ਕਾਲ ਕਰਨ। ਤੇ ਸਰ, ਇਹਦੇ ਨਾਲ ਹੀ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਜਾਣ ਤੋਂ ਪਹਿਲਾਂ CIC immigration ਦੇ ਡਿਟੇਲ ਸਾਂਝੀਆਂ ਕਰ ਦਿਓ ਇੱਕ ਵਾਰੀ।
ਬਿਲਕੁਲ, CIC immigration ਸਾਡਾ ਅਦਾਰਾ ਹੈਗਾ ਜੀ, ਟੋਰਾਂਟੋ 'ਚ ਬੇਸਡ ਹੈਗੇ ਔਰ ਜਿੱਥੇ ਕਿਤੇ ਵੀ ਪ੍ਰੋਗਰਾਮ ਦੇਖ ਰਹੇ ਹੁੰਦੇ ਹੋ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਔਰ ਅੱਜ ਕੱਲ੍ਹ ਉਹ ਸਮਾਂ ਚੱਲ ਰਿਹਾ ਹੈ, ਕੈਨੇਡਾ ਵੈਸੇ ਵੀ ਨੰਬਰ 1 ਸੀਗਾ, ਅੱਜ ਕੱਲ੍ਹ ਵੈਸੇ ਨੰਬਰ 1 ਹਰ ਪਾਸਿਓਂ ਚੱਲ ਰਿਹਾ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਕਰਕੇ ਔਰ ਇਮੀਗ੍ਰੇਸ਼ਨ ਕੈਨੇਡਾ ਦੀ ਹਰ ਪਾਸੇ ਹੌਟ ਟਾਪਿਕ ਹੈ। ਔਰ ਤੁਸੀਂ ਵੀ ਜੇ ਸੋਚ ਰਹੇ ਹੋ, ਕਿਤੇ ਵੀ ਬੈਠੇ ਹੋ ਤਾਂ ਪ੍ਰੀ ਪਲੈਨਿੰਗ ਕਰੋ। ਸਹੀ ਸਮੇਂ ਤੇ ਸਹੀ ਜਾਣਕਾਰੀ ਲੈਣ ਦੇ ਵਾਸਤੇ ਸਾਡਾ ਨੰਬਰ ਥੱਲੇ ਹੈ, WhatsApp message ਕਰ ਦਿਓ। ਜਿੱਥੇ ਕਿਤੇ ਵੀ ਹੋਵੋਗੇ, ਤੁਹਾਨੂੰ ਰੀਚ ਬੈਕ ਜ਼ਰੂਰ ਕਰਾਂਗੇ। ਔਰ ਅੱਜ ਕੱਲ੍ਹ ਦਾ ਸਮਾਂ ਉਹ ਹੈਗਾ ਕਿ ਜੋ ਕੈਨੇਡਾ ਦੇ ਪ੍ਰੋਗਰਾਮ ਵਿੱਚ ਵੀ ਬਹੁਤ ਵੱਡੀਆਂ ਗਲਤੀਆਂ ਦਿਖੀਆਂ ਸੀਗੀਆਂ, ਉਹ ਹੁਣ ਕਰੈਕਸ਼ਨਾਂ ਹੋ ਰਹੀਆਂ ਨੇ। ਉਹ ਗਲਤੀਆਂ ਦੇ ਕਰਕੇ ਪਿੱਛੇ ਵੀ ਸਾਊਥ ਏਸ਼ੀਆ 'ਚ ਬਹੁਤ ਕੁਝ ਤਬਦੀਲ ਹੋ ਚੁੱਕਾ ਹੈ ਔਰ ਬਹੁਤ ਸਾਰੇ ਲੋਕਾਂ ਤੱਕ ਉਹਦਾ ਇੰਪੈਕਟ ਵੀ ਜਾ ਰਿਹਾ ਹੈ। ਸੋ ਕਹਿਣ ਤੋਂ ਭਾਵ ਮੇਰਾ ਇਹੀ ਹੈ ਕਿ ਕੈਨੇਡਾ ਆਉਣਾ ਹੈ, ਬਿਲਕੁਲ ਬਹੁਤ ਸਾਰੇ ਪ੍ਰੋਗਰਾਮ ਚੱਲ ਰਹੇ ਨੇ, ਕਈ ਸਾਲ ਚੱਲਦੇ ਰਹਿਣਗੇ। ਸਭ ਤੋਂ ਜਿਹੜਾ ਪਪੂਲਰ ਪ੍ਰੋਗਰਾਮ ਰਾਈਟ now ਚੱਲਦਾ ਹੈ ਗੁਰਜੀਤ, ਪਲੱਸ 2 ਕੀਤੀ ਹੋਈ ਹੈ ਤੁਸੀਂ, ਨੈਨੀ ਪੀਆਰ ਪ੍ਰੋਗਰਾਮ ਤੇ ਵੀ ਆ ਸਕਦੇ ਹੋ, ਜਿਹੜਾ ਸਭ ਤੋਂ ਹੌਟ ਟੌਪਿਕ ਚੱਲ ਰਿਹਾ ਹੈ, ਚਾਹੇ ਉੱਤੇ ਕੈਪ ਲੱਗੀ ਹੈ। ਕਿਸੇ ਵੀ ਇੰਡੀਵਿਜੂਅਲ ਨੇ ਆਉਣਾ ਹੈ, ਅਸੈਸਮੈਂਟ ਜ਼ਰੂਰ ਕਰਾਓ, ਚਾਹੇ ਇੰਡੀਆ, ਪਾਕਿਸਤਾਨ ਜਾਂ ਦੁਬਈ ਕਿਤੇ ਵੀ ਬੈਠੇ ਹੋ ਜਾਂ ਯੂਰਪ ਬੈਠੇ ਹੋ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ ਤੱਕ ਵੀ ਦੇਖਦੇ ਹੋ, ਸੁਣਦੇ ਹੋ, ਤਾਂ ਸਾਨੂੰ ਰੀਚ ਕਰ ਸਕਦੇ ਹੋ ਬਿਲਕੁਲ।
ਬਿਲਕੁਲ, ਤਾਂ ਅੱਜ ਦੇ ਪ੍ਰੋਗਰਾਮ ਲਈ ਸਰ ਇੰਨਾ ਹੀ। ਬਹੁਤ ਬਹੁਤ ਧੰਨਵਾਦ ਸਟੂਡੀਓ ਚ ਆਉਣ ਦੇ ਲਈ।
Thank you Gurjeet, ਮਿਲਦੇ ਹਾਂ ਫਿਰ, ਧੰਨਵਾਦ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ ਤੇ CIC immigration ਤੋਂ ਗੈਰੀ ਵਿਰਕ ਜੀ ਦੇ ਵੱਲੋਂ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ ਇਮੀਗ੍ਰੇਸ਼ਨ ਨੂੰ ਲੈ ਕੇ, ਉਮੀਦ ਹੈ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤੁਹਾਡੇ ਜਿੰਨੇ ਵੀ ਡਾਊਟਸ ਹੋਣਗੇ, ਲੇਟੈਸਟ ਜੋ ਚਰਚਾਵਾਂ ਦੇ ਵਿੱਚ ਨਿਊਜ਼ ਚੱਲ ਰਹੀਆਂ ਨੇ, ਉਹ ਕਲੀਅਰ ਹੋ ਗਏ ਹੋਣਗੇ ਤੁਹਾਡੇ ਡਾਊਟਸ। ਜੇਕਰ ਤੁਸੀਂ ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਹੋਰ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਜੋ ਪਰਸਨਲ ਨੰਬਰ ਨੇ CIC immigration ਦੇ, ਉੱਤੇ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।